ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਆ ਮਨਜੀਤ ਕੌਰ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਬਹੁਤ ਬਹੁਤ ਆਪਦੇ ਘਰੇ ਖੁਸ਼ ਰਹੋ। ਅੱਜ ਮੈਂ ਜਿਹੜੀ ਤੁਹਾਨੂੰ ਗੱਲ ਸੁਣਾਉਣੀ ਹੈ ਵੀ ਬਿਲਕੁਲ 100% ਸੱਚ ਹੈ ਤੇ ਮੈਂ ਤੁਹਾਨੂੰ ਸੱਚੀ ਗੱਲ ਸੁਣਾਉਣੀ ਹੈ ਜਮਾਂ 100%। ਮੇਰਾ ਭਤੀਜਾ ਉਹਦਾ ਸਕਾ ਬਾਹਰ ਗਿਆ ਸੀ। ਜਾਣੀ ਕਿ ਆਪਣੇ ਸਾਰੇ ਪਰਿਵਾਰਾਂ ਦੀਆਂ ਹੀ ਲੋੜਾਂ ਹੁੰਦੀਆਂ ਵੀ ਆਪਣੇ ਨੂੰ ਹੁੰਦਾ ਵੀ ਆਪਾਂ ਬਾਹਰ ਜਾ ਕੇ 2 ਰੁਪਈਏ ਕਮਾ ਕੇ ਆਪਾਂ ਆਪਦਾ ਕੁਛ ਬਣਾਵਾਂਗੇ, ਘਰ ਬਣਾਵਾਂਗੇ ਜਾਂ ਕੁਛ ਹੋਰ ਬਣਾਵਾਂਗੇ, ਹੈ ਨਾ। 100 ਪ੍ਰੋਬਲਮ ਹੁੰਦੀਆਂ ਆਪਣੇ ਕਬੀਲਦਾਰੀਆਂ ਦੀਆਂ। ਉਹ ਵੀ ਗਿਆ ਬਾਹਰ ਪੈਸਾ ਕਮਾਉਣ ਲਈ। ਉਹ 2-3 ਸਾਲਾਂ ਤੋਂ ਆਪਦਾ ਜਿਹੜਾ ਪੈਸਾ ਕਮਾ ਕੇ ਵਾਪਸ ਆਇਆ, ਲਿਆਇਆ ਆਪਣੇ ਲਈ ਪੈਸਾ ਕਮਾ ਕੇ ਵੀ ਮੈਂ ਘਰ ਬਣਾਉਣਾ, ਘਰ ਬਣਾਉਣਾ ਸੀ। ਘਰ ਉਹਨਾਂ ਦਾ ਵਧੀਆ ਪੱਕਾ ਹੀ ਸੀਗਾ, ਜਾਣੀ ਕਿ ਮੇਰਾ ਘਰ ਪੱਕਾ ਹੀ ਸੀ ਪੇਕਿਆਂ ਦਾ। ਪਰ ਉਹਨਾਂ ਨੂੰ ਐਂ ਹੋ ਗਿਆ ਵੀ ਚੱਲ ਕੋਈ ਆਪਾਂ ਮਾੜਾ ਮੋਟਾ ਇਹਦੀ ਐਕਟੀਵਿਟੀ ਕਰਕੇ ਅਤੇ ਬਰਾਂਡੇ ਬਰੂੰਡੇ ਪਾ ਕੇ ਇਹਨੂੰ ਹੋਰ ਸੋਹਣੇ, ਕਮਰੇ ਸੀ ਸਾਡੇ ਪੱਕੇ, ਵੀ ਬਰਾਂਡੇ ਬਰੂੰਡੇ ਪਾ ਲਵਾਂਗੇ ਮੂਹਰੇ। ਉਹਨੇ ਵੀ ਕਮਾਈ ਕਰੀ ਅਤੇ ਕਮਾਈ ਕਰਕੇ ਆਇਆ। ਰੱਬ ਨੂੰ ਕੀ ਮਨਜ਼ੂਰ ਆ ਤੁਹਾਨੂੰ ਨਹੀਂ ਪਤਾ ਹੁੰਦਾ, ਇਹ ਗੱਲ ਸੱਚ ਹੈ। ਉਹ ਬਹੁਤ ਚਾਵਾਂ ਨਾਲ, ਖੁਸ਼ੀ ਨਾਲ ਆਇਆ ਅਤੇ ਤੁਸੀਂ ਮਾੜੀਆਂ ਹੀ ਮਾੜੀਆਂ ਗੱਲਾਂ 'ਤੇ ਦਿਲ ਸਿੱਟ ਜਾਂਦੇ ਹੋ। ਤੁਹਾਨੂੰ ਮੈਂ ਇਹ ਇੱਕ ਵੀਡੀਓ ਤਾਂ ਤੁਹਾਡੇ ਲਈ ਬਣਾ ਰਹੀ ਹਾਂ ਵੀ ਤੁਸੀਂ ਛੋਟੀ ਜਿਹੀ ਗੱਲ ਪਿੱਛੇ ਦਿਲ ਸਿੱਟ ਜਾਂਦੇ ਹੋ ਅਤੇ ਇਹ ਗੱਲ ਬਹੁਤ ਵੱਡੀ ਜਿਹੜੀ ਤੁਹਾਨੂੰ ਮੈਂ ਦੱਸਣ ਲੱਗੀ ਹਾਂ, 100% ਸੱਚ ਹੈ। ਤੁਹਾਡਾ ਮਤਲਬ ਜਿਹੜਾ ਮਨ ਨੂੰ ਖਿਡਾਉਣ ਵਾਸਤੇ ਮੈਂ ਵੀਡੀਓ ਬਣਾ ਕੇ ਪਾ ਰਹੀ ਹਾਂ। ਮੇਰੀ ਆਪ ਦੀ ਪਰਿਵਾਰ ਨਾਲ ਬੀਤੀ ਹੋਈ ਗੱਲ ਹੈ ਇਹ। ਅਤੇ ਮੇਰਾ ਭਤੀਜਾ ਬਾਹਰ ਚਲਾ ਜਾਂਦਾ ਫੋਰਨ ਕੰਟਰੀ 'ਚ, ਉੱਥੋਂ ਪੈਸਾ ਕਮਾ ਕੇ ਉਹ ਵਾਪਸ ਆ ਜਾਂਦਾ ਅਤੇ ਉਹਦੇ ਸੁਪਨੇ ਹੁੰਦੇ ਵੀ ਮੈਂ ਘਰ ਵਧੀਆ ਬਣਾਉਣਾ। ਬਹੁਤ ਮਿਹਨਤ ਕਰਕੇ ਉਹ ਪੈਸਾ ਬਣਾ ਕੇ ਲਿਆਇਆ ਹੁੰਦਾ। ਅਤੇ ਉਹ ਇੱਥੇ ਮੇਰੇ ਕੋਲ ਮਿਲਣ ਆ ਜਾਂਦਾ। ਜਦੋਂ ਮੇਰੇ ਕੋਲ ਮਿਲਣ ਆ ਜਾਂਦਾ ਅਤੇ ਵਧੀਆ ਅਸੀਂ ਰਿਸ਼ਤੇਦਾਰੀਆਂ 'ਚ ਹੋਰ ਕਿਤੇ ਵੀ ਜਾ ਕੇ ਆਉਂਦੇ ਹਾਂ, ਕਿਉਂਕਿ ਉਹ ਬਾਹਰੋਂ ਆਏ ਨੂੰ ਹੋ ਗਈ ਸੀ 10 ਕੁ ਦਿਨ ਅਤੇ ਉਹਨੂੰ ਲੱਗਿਆ ਵੀ ਆਪਾਂ ਇੱਧਰ ਉੱਧਰ ਮਿਲ ਕੇ ਆਈਏ। ਉਹ ਮੇਰੀਆਂ ਭਾਣਜੀਆਂ ਨੂੰ ਸਾਰੇ ਕਿਤੇ ਮਿਲ ਕੇ ਆਇਆ, ਮੈਂ ਵੀ ਨਾਲ ਗਈ ਸੀ ਉਹਦੇ। ਅਤੇ ਉਹ ਇੱਥੇ ਆ ਗਿਆ, ਸ਼ਾਮ ਜਿਹੀ ਹੋ ਚੱਲੀ ਸੀ ਅਤੇ ਉਦੋਂ ਨਰਮੇ ਦੀ ਰੁੱਤ ਹੁੰਦੀ, ਲੋਕ ਸਟੀਆਂ ਪੱਟਦੇ ਹੁੰਦੇ ਸੀ। ਅਤੇ ਉਹ ਕਰਦੇ ਕਰਾਉਂਦੇ ਨੂੰ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਵਗ ਜਾਂਦੇ ਮਾੜਾ ਮੋਟਾ ਕੁਵੇਲਾ ਹੋ ਹੀ ਜਾਂਦਾ। ਅਤੇ ਉਹ ਸ਼ਾਮਾਂ ਜਿਹਾ ਨੂੰ ਜਮਾਂ ਹਜੇ ਮੂੰਹ ਹਨੇਰਾ ਜਿਹਾ ਹੋਣ ਚੱਲਿਆ ਸੀਗਾ। ਅਤੇ ਸਾਡੇ ਜੇ ਆਪਾਂ ਇੱਥੋਂ ਜਾਈਏ ਤਾਂ ਸਾਡਾ ਪਿੰਡ ਸਾਰਾ ਮੈਨੂੰ ਲੱਗਦਾ 15 ਕੁ ਮਿੰਟਾਂ ਦੀ, 17 ਮਿੰਟਾਂ ਦੀ ਵਾਟ ਹੈਗੀ ਆ ਮੋਟਰਸਾਈਕਲ 'ਤੇ। ਅਤੇ ਉਹ ਵਿਚਾਰਾ ਨਹੀਂ ਤਾਂ ਰਹਿ ਵੀ ਪੈਂਦਾ। ਅਤੇ ਆਪਣੇ ਜੱਟਾਂ ਦੀਆਂ 100 ਮਜਬੂਰੀਆਂ ਹੁੰਦੀਆਂ ਜਦੋਂ ਆਪਾਂ ਖੇਤੀ ਕਰਦੇ ਹਾਂ ਜਾਂ ਕੁਛ ਵੀ ਕਰਦੇ ਹਾਂ। ਅਤੇ ਉਹਨੂੰ ਅਚਾਨਕ ਪਤਾ ਲੱਗਦਾ ਵੀ ਅੱਜ ਪਾਣੀ ਦੀ ਵਾਰੀ ਹੈ, ਵੀ ਚੱਲ ਡੈਡੀ ਹੋਰੇ ਔਖੇ ਹੋਣਗੇ, ਵੀ ਸਾਡਾ ਥੋੜ੍ਹਾ ਜਿਹਾ ਵਾਹਣ ਇੱਕ ਉੱਥੇ ਉੱਚਾ ਗਾ ਅਤੇ ਉਹਦੇ ਵਿੱਚ ਪਾਣੀ ਨਾ ਦੋ ਤਿੰਨ ਜਣਿਆਂ ਤੋਂ ਬਿਨਾਂ ਲੱਗਦਾ ਨਹੀਂ ਹੈਗਾ, ਪਾਣੀ ਟੁੱਟ ਜਾਂਦਾ। ਉਹਨੇ ਆਖਿਆ ਵੀ ਚੱਲ ਉੱਪਰਲਾ ਜਿਹੜਾ ਵਾਹਣ ਉਹ ਰਮ ਜੂਗਾ, ਆਪਾਂ ਉਹਦੇ ਸਰ੍ਹੋਂ ਸਰ੍ਹੋਂ ਬੀਜ ਦਾਂਗੇ ਅਗੇਤੀ ਜਾਂ ਕੋਈ ਹੋਰ ਫਸਲ ਬੀਜ ਦਾਂਗੇ। ਅਤੇ ਉਹ ਇੱਥੋਂ ਚੱਲ ਜਾਂਦਾ ਮੇਰੇ ਕੋਲੋਂ। ਮੈਂ ਉਹਨੂੰ ਕਿਹਾ, ਮੈਂ ਕਿਹਾ ਆਪੇ ਲਾ ਲੈਣਗੇ ਪਾਣੀ, ਜਦੋਂ ਤੂੰ ਬਾਹਰ ਗਿਆ ਸੀ ਉਦੋਂ ਵੀ ਤਾਂ ਲੱਗਦਾ ਹੀ ਸੀ। ਕਹਿੰਦਾ ਨਹੀਂ ਭੂਆ, ਚੱਲ ਇਸ ਵਾਰ ਮੈਂ ਇੱਥੇ ਹੈਗਾ ਗਾ, ਮੈਂ ਮਦਦ ਕਰ ਦੂੰ। ਕਹਿੰਦਾ ਉੱਥੇ ਵਿਚਾਰਾ ਡੈਡੀ ਕੀ ਕਰੂਗਾ। ਮੈਂ ਕਿਹਾ ਚੱਲ ਤੇਰੀ ਮਰਜ਼ੀ ਹੈ। ਉਹ ਵਗ ਗਿਆ ਬਾਈ, ਵਗ ਗਿਆ। ਅਤੇ ਇੱਥੋਂ ਪਹਿਲਾ ਪਿੰਡ ਹੀ ਆਉਂਦਾ ਮੌੜਾਂ ਤੋਂ ਟੱਪਣ ਸਾਰ। ਉਸ ਪਿੰਡ 'ਚ ਜਾਣੀ ਕਿ ਕਿਸੇ ਨੇ ਨਾ ਸਟੀਆਂ ਲਾਹੀਆਂ ਪਈਆਂ ਹੁੰਦੀਆਂ। ਸਟੀਆਂ ਕੀ ਲਾਹੀਆਂ ਪਈਆਂ ਹੁੰਦੀਆਂ, ਜਮਾਂ ਕੁੱਬੇ, ਹਾਂ ਕੁੱਬੇ ਪਿੰਡ ਛਟੀਆਂ ਲਾਹੀਆਂ ਪਈਆਂ ਹੁੰਦੀਆਂ, ਜਮਾਂ ਸੜਕ 'ਤੇ ਲਾਹੀਆਂ ਪਈਆਂ ਹੁੰਦੀਆਂ ਰਾਤ ਨੂੰ। ਅਤੇ ਜਦੋਂ ਆਪਾਂ ਮੌੜਾਂ ਬੰਨੀਓਂ ਜਾਈਏ ਕੁੱਬਿਆਂ ਨੂੰ, ਛਟੀਆਂ ਲਾਹੀਆਂ ਪਈਆਂ ਉੱਥੇ। ਅਤੇ ਉਹ ਜਿਹੜਾ ਬੁਲਟ ਸੀ, ਬੁਲਟ ਦੀ ਜਿਹੜੀ ਲਾਈਟ ਸੀ ਉਹ ਘੱਟ ਸੀ, ਜਾਣੀ ਕਿ ਆਪਾਂ ਕਹਿੰਦੇ ਨੇ ਡਿਮ ਲਾਈਟ ਸੀਗੀ। ਅਤੇ ਆਪਾਂ ਨੋਰਮਲੀ ਐਂ ਵਧੀਆ ਮੌਜ ਨਾਲ ਜਾਂਦੇ ਹੁੰਦੇ ਹਾਂ ਵੀ ਸੜਕ 'ਤੇ ਕਿਹੜਾ ਕੁਛ ਹੁੰਦਾ, ਵੱਧ ਤੋਂ ਵੱਧ ਕੋਈ ਹੋਵੇ ਚੀਜ਼ ਦਿਸ ਜਾਂਦੀ ਹੈ। ਛਟੀਆਂ ਉਹ ਲਾਈਟ ਡਿਮ ਕਰਕੇ ਛਟੀਆਂ ਉਹਨੂੰ ਦਿਖੀਆਂ ਨਹੀਂ ਗੀਆਂ। ਅਤੇ ਵੀ ਬੁਲਟ ਠੀਕ ਠਾਕ 'ਤੇ ਸੀਗਾ, ਜੇ ਜ਼ਿਆਦਾ ਤੇਜ਼ ਹੁੰਦਾ ਤਾਂ ਉਹਨੂੰ ਛੱਡਦਾ ਹੀ ਨਹੀਂ ਸੀਗਾ। ਅਤੇ ਉਹਨੇ ਕੀ ਕੀਤਾ, ਉਹ ਜਦੋਂ ਗਿਆ ਵਿਚਾਰਾ ਅਤੇ ਉਹਨੂੰ ਜਮਾਂ ਐਨ ਭੂਆ ਕਹਿੰਦਾ ਵੀ ਮੰਜੇ ਜਿੰਨੀ ਬਾਟ ਹੀ ਰਹਿ ਗਿਆ। ਕਹਿੰਦਾ ਜਦੋਂ ਮੈਨੂੰ ਐਂ ਜੇ ਪਤਾ ਲੱਗਿਆ ਵੀ ਕੁਛ ਹੈ ਸੜਕ 'ਤੇ, ਕਿਉਂਕਿ ਐਡੇ ਕਮਲੇ ਲੋਕ ਹੈ ਵੀ ਜਮਾਂ ਸੜਕ 'ਤੇ ਛਟੀਆਂ ਲਾਹੀਆਂ ਪਈਆਂ ਅਤੇ ਉਹ ਵੀ ਜਮਾਂ ਹੀ ਸੜਕ ਰੋਕੀ ਹੋਈ ਸੀ ਅਤੇ ਕੱਚੇ ਥਾਂ ਦੀ ਟੱਪਣਾ ਪੈਂਦਾ ਸੀ ਵੀ ਕਿਸੇ ਵੀ ਬੰਦੇ ਦੀ ਦੇਖ ਜਾਨ ਜਾ ਸਕਦੀ ਆ, ਹੈ ਨਾ। ਇਹ ਬਹੁਤ ਗਲਤ ਕੰਮ ਹੈ। ਪਿੰਡ ਦੇ ਮੈਂਬਰਾਂ ਸਰਪੰਚਾਂ ਨੂੰ ਚਾਹੀਦਾ ਵੀ ਜਿਵੇਂ ਰਾਹ 'ਚ ਚੀਜ਼ਾਂ ਲਾਹ ਦਿੰਦੇ ਹੁੰਦੇ ਆ, ਇਹਨਾਂ ਨੂੰ ਥੋੜ੍ਹਾ ਕਹਿਣਾ ਪੈਂਦਾ ਵੀ ਭਾਈ ਆਪਦੀ ਚੀਜ਼ ਸਾਈਡ 'ਤੇ ਲਾਹੋ, ਠੀਕ ਹੈ, ਜਗ੍ਹਾ ਘੱਟ ਆ, ਆਸੇ ਪਾਸੇ ਲਾ ਲਓ, ਪਰ ਕਿਸੇ ਦੀ ਜਾਨ ਜਾ ਸਕਦੀ ਹੈ ਤੁਹਾਡੀਆਂ ਇਹਨਾਂ ਗੱਲਾਂ ਕਰਕੇ। ਸਾਡੇ ਨਾਲ ਹੋਈ ਹੈ, ਮੈਂ ਤੁਹਾਨੂੰ ਸਾਂ ਸ਼ੇਅਰ ਕਰਦੀ ਹਾਂ। ਅਤੇ ਉਹ ਛਟੀਆਂ ਵਿਚਾਲੇ ਸੀ ਅਤੇ ਸੜਕ ਦੇ ਉੱਤੇ ਸੀ ਜਮਾਂ, ਅਤੇ ਕੱਚਾ ਥਾਂ ਸਾਈਡ 'ਤੇ ਸੀਗਾ, ਕਿਉਂਕਿ ਉਹ ਸੜਕ ਵਗਦੀ ਸੀ, ਬਹੁਤ ਪਿੰਡਾਂ ਨੂੰ ਜਾਂਦੀ ਸੀ ਉਹ ਸੜਕ। ਅਤੇ ਛਟੀਆਂ ਲਾਹੁਣ ਵਾਲਿਆਂ ਨੇ ਵੀ ਕਮਾਲ ਕਰਤੀ ਵੀ ਤੁਸੀਂ ਇਹ ਤਾਂ ਸੋਚੋ ਵੀ ਰਾਤ ਨੂੰ ਕਿਹੜਾ ਕੋਈ ਜਾਂਦਾ ਨਹੀਂ, ਮਜਬੂਰੀਆਂ ਵਾਲੇ ਵਿਚਾਰੇ ਰਾਤਾਂ ਨੂੰ ਵੀ ਤੁਰੇ ਫਿਰਦੇ ਆ। ਉਹ ਕਹਿੰਦਾ ਮੈਨੂੰ ਤਾਂ ਭੂਆ ਨੇੜੇ ਜਾ ਕੇ ਪਤਾ ਲੱਗਿਆ ਵੀ ਛਟੀਆਂ। ਕਹਿੰਦਾ ਮੈਂ ਜਦੋਂ ਬੁਲਟ ਨੂੰ ਇੱਕਦਮ ਰੋਕਿਆ ਵੀ ਛਟੀਆਂ 'ਚ ਨਾ ਵੱਜੇ, ਹੋ ਸਕਦਾ ਜੇ ਛਟੀਆਂ 'ਚ ਵੱਜਦਾ ਤਾਂ ਉਹ 'ਤੇ ਘੱਟ ਸੱਟ ਵੱਜਦੀ। ਜਦੋਂ ਉਹਨੇ ਵਿਚਾਰੇ ਨੇ ਛਟੀਆਂ ਤੋਂ ਐਂ ਇੱਕਦਮ ਰੋਕ ਕੇ ਕੱਚੇ ਥਾਂ ਵੀ ਦੀ ਕਰਿਆ ਉਹ ਮੋਟਰਸਾਈਕਲ ਬੁਲਟ, ਤਾਂ ਉਹ ਐਂ ਕੱਚੇ ਬਿੱਦੀ ਕਰਕੇ ਜਦੋਂ ਐਂ ਸੜਕ 'ਤੇ ਚੜ੍ਹਾਉਣ ਲੱਗਿਆ ਅਤੇ ਬੁਲਟ ਤਿਲਕਿਆ, ਰੱਬ ਜਾਣੇ ਕੀ ਹੋਇਆ ਨਹੀਂ ਪਤਾ ਲੱਗਿਆ। ਅਤੇ ਨਾਲ ਹੀ ਪੁਲੀ ਸੀ, ਆਪਾਂ ਕਹਿੰਦੇ ਨੇ ਪੁਲੀ ਨਹੀਂ ਹੁੰਦੀ ਆ ਖਾਲਾਂ ਜਿਹੀ ਵਾਲੀ ਪੁਲੀ, ਉਹ ਪੁਲੀ ਜਿਹੀ ਬਣੀ ਹੋਈ ਸੀਗੀ, ਉਹ ਸਾਈਡ 'ਤੇ ਜਗ੍ਹਾ ਜਿਹੀ ਹੁੰਦੀ ਜਿੱਥੇ ਆਪਾਂ ਬੈਠ ਵੀ ਜਾਂਦੇ ਹਾਂ। ਉਹ ਮੋਟਰਸਾਈਕਲ ਤੋਂ ਪਤਾ ਨਹੀਂ ਕਿਵੇਂ ਡਿੱਗਿਆ ਉਹ ਵਿਚਾਰਾ, ਡਿੱਗਣ ਸਾਰ ਉਹਦਾ ਆਹ ਪਾਸਾ ਪੁਲੀ 'ਤੇ ਵੱਜਿਆ ਅਤੇ ਬੁਲਟ ਕਿਤੇ ਗਿਆ। ਬੁਲਟ ਸਟਾਰਟ ਸੀਗਾ, ਤਾਂ ਕੋਈ ਮੁਲਾਜ਼ਮ ਬੰਦਾ ਸੀ, ਰਾਤ ਨੂੰ ਡਿਊਟੀ 'ਤੇ ਆਉਣਾ ਸੀ ਉਹਨੇ ਸ਼ਾਮਾਂ ਨੂੰ, ਅਤੇ ਉਹਨੇ ਬੁਲਟ ਬੰਦ ਕੀਤਾ, ਚੱਕਿਆ, ਬੁਲਟ ਤਾਂ ਦੂਰ ਵਗ ਗਿਆ। ਜੇ ਤਾਂ ਬੁਲਟ ਦੇ ਉੱਤੇ ਹੁੰਦਾ ਫਿਰ ਤਾਂ ਇਹਨੂੰ ਜਮੀ ਨਹੀਂ ਸੀ ਛੱਡਦਾ। ਬੁਲਟ ਤਾਂ ਤਿਲਕ ਕੇ ਦੂਰ ਹੋ ਗਿਆ ਅਤੇ ਇਹ ਉਹ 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 ਪੈਂਡੀ 'ਤੇ ਵੱਜਣ ਸਾਰ ਬੇਹੋਸ਼ ਹੋ ਗਿਆ। ਅਤੇ ਇਹਦੇ ਮਤਲਬ ਬਾਹਰਲੇ ਪਾਸੇ ਸੱਟ ਤਾਂ ਝਰੀਟਾਂ ਤਾਂ ਮਾੜੀਆਂ ਮੋਟੀਆਂ ਸੀਗੀਆਂ, ਜਿਵੇਂ ਇੱਥੇ ਝਰੀਟਾਂ ਵੇਖਣ 'ਚ ਐਂ ਲੱਗਦਾ ਸੀ ਵੀ ਇਹਦਾ ਕੋਈ ਨੁਕਸਾਨ ਨਹੀਂ ਹੋਇਆ ਗਾ, ਜਾਣੀ ਕਿ ਝਰੀਟਾਂ ਸੀ। ਪਰ ਉਹ ਗੁੰਮ ਹੋਣ ਦਾ ਕਾਰਨ ਇਹ ਸੀ ਵੀ ਇਹਦੇ ਐਸ ਪਾਸਿਓਂ ਜਿਹੜੀ ਸਿਰ ਦੀ ਉਹ ਸੀ ਹੱਡੀ ਕਰੈਂਕ ਹੋ ਕੇ ਵਿੱਚ ਨੂੰ ਘੁਸ ਗਈ ਸੀਗੀ ਅਤੇ ਇਹਦੇ ਕੰਨ ਵੀ ਦੀ ਮੈਲਾ ਚੱਲ ਪਿਆ ਸੀਗਾ। ਜਦੋਂ ਉਹ ਫੋਨ, ਕੁਦਰਤ ਮਾਲਕ ਦੀ, ਮੇਰੀ ਆਦਤ ਆ ਵੀ ਸਾਡਾ ਕੋਈ ਸ਼ਾਮਾਂ ਨੂੰ ਜਾਵੇ ਨਾ, ਮੇਰੀ ਆਦਤ ਆ ਫੋਨ ਪੁੱਛਣ, ਜ਼ਰੂਰ ਪੁੱਛਦੀ ਹਾਂ ਵੀ ਘਰੇ ਪਹੁੰਚ ਗਏ, ਠੀਕ ਠਾਕ ਪਹੁੰਚ ਗਏ, ਤੁਸੀਂ ਵੀ ਪੁੱਛਿਆ ਕਰੋ। ਜਦੋਂ ਮੈਂ ਫੋਨ ਲਾਇਆ, ਮੈਂ ਕਿਹਾ ਹਾਂਜੀ, ਮੈਂ ਕਿਹਾ ਹੈਲੋ, ਅੱਗੋਂ ਕਹਿੰਦੇ ਹੈਲੋ, ਮੈਂ ਕਿਹਾ ਤਾਂ ਉਹਦੀ ਆਵਾਜ਼ ਹੀ ਨਹੀਂ ਹੈਗੀ। ਮੈਂ ਕਿਹਾ ਹਾਂਜੀ, ਮੈਨੂੰ ਕਹਿੰਦਾ ਭੈਣ ਜੀ ਆਹ ਮੁੰਡਾ ਤੁਹਾਡਾ ਕੀ ਲੱਗਦਾ? ਮੈਂ ਕਿਹਾ ਵੀਰੇ ਕੀ ਹੋ ਗਿਆ, ਆਪਾਂ ਉਹਦੀ ਡਰ ਜਾਂਦੇ ਜਦੋਂ ਆਪਾਂ ਨੂੰ ਕੋਈ ਐਂ ਪੁੱਛ ਲਏ। ਮੈਂ ਕਿਹਾ ਕੀ ਹੋ ਗਿਆ? ਮੈਂ ਕਿਹਾ ਮੇਰਾ ਭਤੀਜਾ। ਮੈਂ ਕਿਹਾ ਵੀਰੇ ਕੀ ਹੋ ਗਿਆ, ਮੈਂ ਭੂਆ ਬੋਲਦੀ ਹਾਂ ਉਹਦੀ। ਅਤੇ ਮੈਨੂੰ ਕਹਿੰਦਾ ਭੈਣ ਜੀ ਘਬਰਾਓ ਨਾ, ਕਹਿੰਦਾ ਵੀ ਜਿਉਂਦਾ ਗਾ, ਸਾਹ ਚੱਲੀ ਜਾਂਦਾ, ਪਰ ਕੰਨ 'ਚੋਂ ਖੂਨ ਆਈ ਜਾਂਦਾ ਅਤੇ ਤੁਸੀਂ ਕਹਿੰਦਾ ਇਹਨੂੰ ਇੱਥੇ ਛਟੀਆਂ ਕੋਲੇ ਵੀ ਇਹਦਾ ਐਕਸੀਡੈਂਟ ਹੀ ਲਾ ਲਓ, ਡਿੱਗ ਪਿਆ।
ਅਤੇ ਮੈਂ ਉਹਨੂੰ ਇੱਕੋ ਹੀ ਅਰਦਾਸ ਕੀਤੀ ਵਿਚਾਰੇ ਨੂੰ, ਮੈਂ ਕਿਹਾ ਬਾਈ ਬਣ ਕੇ ਹਾੜੇ, ਜਿੰਨਾ ਚਿਰ ਮੈਂ ਨਹੀਂ ਆਉਂਦੀ ਮੇਰੇ ਭਤੀਜੇ ਨੂੰ ਸੁੰਨਾ ਨਾ ਛੱਡੀ ਵੀਰ ਬਣ ਕੇ। ਮੈਂ ਕਿਹਾ ਇੱਥੋਂ ਅਸੀਂ 10 ਮਿੰਟਾਂ 'ਚ, 15 ਮਿੰਟਾਂ 'ਚ ਮੈਂ ਕਿਹਾ ਗੱਡੀ ਲੈ ਕੇ ਆ ਜਾਂਗੇ ਇੱਥੇ, ਬਾਈ ਬਣੇ ਸੁੰਨਾ ਨਾ ਛੱਡੀ, ਹਾੜੇ ਦੇ ਸੱਟ ਵੱਜੀ ਹੈ। ਜਦੋਂ ਮੈਂ ਗਈ, ਉਹ ਐਡਾ ਭਲਾ ਮਾਨਸ ਬੰਦਾ, ਮੇਰੇ ਬੇਟੇ ਨੇ ਵੀ ਗੱਡੀ ਮੈਨੂੰ ਲੱਗਦਾ ਸਾਰੀ 10 ਮਿੰਟਾਂ 'ਚ ਉੱਥੇ ਲਾਤੀ। ਅਤੇ ਉਹ ਐਡਾ ਭਲਾ ਮਾਨਸ ਬੰਦਾ ਵਿਚਾਰਾ ਡਿਊਟੀ 'ਤੇ ਆ ਰਿਹਾ ਸੀ ਅਤੇ ਉਹਨਾਂ ਨੂੰ ਉਹਦਾ ਸਿਰ ਬੁੱਕਲ 'ਚ ਧਰੀ ਬੈਠਾ ਵਿਚਾਰਾ। ਕਹਿੰਦਾ ਭੈਣੇ ਮੈਂ ਤਾਂ ਇਹਦਾ ਸਿਰ ਤਾਂ ਚੱਕਿਆ ਵੀ ਕੀ ਇਹਦੇ ਖੂਨ ਖਾਨ ਨਾਲ ਅੰਦਰ ਡਿੱਗਣ ਲੱਗ ਜੇ ਅਤੇ ਬੇਸੁਰਤ ਪਈ, ਉਹਨੂੰ ਕੋਈ ਸੁਰਤ ਨਾ ਮੇਰੇ ਭਤੀਜੇ ਨੂੰ, ਜਿਵੇਂ ਆਪਾਂ ਕਹਿੰਦੇ ਨਾ ਹੁੰਗਰ ਜਿਹੀ ਵੱਜਦੀ ਹੈ, ਐਵੇਂ ਜੇ ਕਰੀ ਜਾਂਦਾ ਸੀਗਾ ਅਤੇ ਕੁਛ ਉਹਨੂੰ ਪਤਾ ਨਹੀਂ ਸੀ ਵਿਚਾਰੇ ਨੂੰ। ਜਦੋਂ ਕੋਈ ਬੰਦਾ ਇਸ ਤਰ੍ਹਾਂ ਹੋ ਜੇ, ਉੱਥੇ ਰੋਣ ਦਾ ਧੋਣ ਦਾ ਕੋਈ ਫਾਇਦਾ ਨਹੀਂ, ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ, ਛੇਤੀ ਤੋਂ ਛੇਤੀ ਉਹਨੂੰ ਹੋਸਪਿਟਲ ਲੈ ਕੇ ਜਾਓ। ਮੈਂ ਵੀ ਉਹੀ ਕੀਤਾ, ਐਡਾ ਕੁ ਦਿਲ ਕਰੜਾ ਕੀਤਾ, ਉਹਨੂੰ ਦੇਖ ਕੇ ਮੇਰੇ ਅੱਖਾਂ 'ਚੋਂ ਪਾਣੀ ਵੀ ਨਹੀਂ ਆਇਆ, ਠੀਕ ਹੈ, ਮੈਂ ਝੂਠ ਨਹੀਂ ਬੋਲਦੀ ਤੁਹਾਡੇ ਕੋਲੇ। ਮੈਂ ਮੇਰੇ ਬੇਟੇ ਨੂੰ ਆਖਿਆ ਚੁੱਪ ਕਰਕੇ ਗੱਡੀ ਖਿੱਚ ਦੇ, ਪਰ ਇਹੋ ਜਿਹੇ ਹਿਸਾਬ ਨਾਲ ਖਿੱਚੀ ਵੀ ਤੂੰ ਗੱਡੀ ਕਹੇ 'ਚ ਹੋਰ ਵੀ ਨਾ ਮਾਰੀ। ਅਸੀਂ ਮੋੜ ਲਿਆਂਦਾ, ਮੋੜ ਲਿਆਂਦਾ ਅਤੇ ਮੈਂ ਡਾਕਟਰ ਨੂੰ ਚੈੱਕ ਕਰਵਾਇਆ। ਮੈਨੂੰ ਡਾਕਟਰ ਕਹਿੰਦਾ ਵੀ ਇਹਦੇ ਤਾਂ ਸਿਰ 'ਚ ਸੱਟ ਆ, ਵੀ ਇੰਨਾ ਪ੍ਰਬੰਧ ਸਾਡੇ ਕੋਲੇ ਤਾਂ ਹੈ ਨਹੀਂ, ਬਾਕੀ ਇਹਦੇ ਮੈਡਮ ਕੰਨ 'ਚੋਂ ਖੂਨ ਆਈ ਜਾਂਦਾ, ਵਿੱਚ ਵਾਸ਼ਰੂਮ ਇਹਦੇ ਆ ਰਿਹਾ, ਇਹਦੇ ਹਿਸਾਬ ਨਾਲ ਕਹਿੰਦੇ ਬਹੁਤ ਜ਼ਿਆਦਾ ਬੇਹੋਸ਼ ਹੈ। ਕਹਿੰਦਾ ਵੀ ਡਾਕਟਰ ਕਹਿੰਦਾ ਵੀ ਸਾਡੇ ਨਹੀਂ ਸਾਰੇ ਤੇ ਅਸੀਂ ਕਹਿੰਦਾ ਵੀ ਹਾਂ ਇਹਦੇ ਟੀਕੇ ਟੱਲੇ ਲਾ ਦਿੰਦੇ ਹਾਂ ਵੀ ਜਿਸ ਕਰਕੇ ਜਿਹੜਾ ਇਹਦਾ ਬਲੱਡ ਆ ਛੇਤੀ ਨਾ ਜੰਮੇ। ਜੇ ਤੁਸੀਂ ਕਹਿੰਦਾ ਇੱਕ ਘੰਟੇ ਦੇ ਵਿੱਚ ਇਹਨੂੰ ਬਠਿੰਡੇ ਲੈ ਜਾਓਗੇ, ਇਹਦਾ ਇਲਾਜ ਸ਼ੁਰੂ ਕਰਵਾ ਦੋਗੇ, ਹੋ ਸਕਦਾ ਬਚ ਜੇ, ਹੋ ਸਕਦਾ। ਪਰ ਜੋ ਸਾਡੇ ਸਕੇ ਸੰਬੰਧੀ ਸਾਰੇ ਆ ਗਏ ਸੀ, ਸਾਨੂੰ ਪਤਾ ਲੱਗ ਗਿਆ ਸੀ ਵੀ ਐਕਸੀਡੈਂਟ ਹੋ ਗਿਆ, ਉਹਨਾਂ ਨੇ ਤਾਂ ਸਾਰਿਆਂ ਨੇ ਹਥਿਆਰ ਸੁੱਟਤੇ ਸੀ। ਕਹਿੰਦੇ ਵੀ ਬੇਹੋਸ਼ ਹੈਗਾ, ਲੱਤਾਂ ਬਾਹਾਂ ਲਮਕੀ ਜਾਂਦੀਆਂ ਅਤੇ ਕੰਨ 'ਚੋਂ ਬਲੱਡ ਆਈ ਜਾਂਦਾ, ਕਹਿੰਦੇ ਵੀ ਬਚਣ ਦਾ ਤਾਂ ਚਾਂਸ ਹੀ ਨਹੀਂ, ਸਿਰ 'ਚ ਸੱਟ ਆ। ਅਤੇ ਇੱਕੋ ਡਾਕਟਰ ਨੇ ਕਹਿ ਤਾ ਵੀ ਤੁਹਾਡੀ ਕਿਸਮਤ ਹੈ, ਲੈ ਜਾਓ, ਕਹਿੰਦਾ ਤੁਹਾਡੀ ਕਿਸਮਤ ਹੈ। ਉਹਨੇ ਉੱਥੋਂ ਆਕਸੀਜਨ ਲਾ ਕੇ ਅਤੇ ਮੈਂ ਉਹਨੂੰ ਡਾਕਟਰ ਨੂੰ ਜਾਣਦੀ ਸੀ, ਮੈਂ ਕਿਹਾ ਜੀ ਕੰਪਾਊਂਡਰ ਭੇਜੋ ਸਾਡੇ ਨਾਲ, ਉਹਨੇ ਇੱਕ ਮੁੰਡਾ ਵੀ ਸਾਡੇ ਨਾਲ ਭੇਜਿਆ। ਅਤੇ ਰੱਬ ਦੀ ਕੁਦਰਤ ਮੈਂ ਤੁਹਾਨੂੰ ਦੱਸਦੀ ਹਾਂ ਵੀ ਅਕਾਲ, ਇਹ ਮੇਰੀ ਵੀਡੀਓ ਥੋੜ੍ਹੀ ਲੰਬੀ ਹੋਊਗੀ। ਮੈਨੂੰ ਆਪਦੀ ਜ਼ਿੰਦਗੀ ਦੀ ਕਸਮ, ਮੈਂ ਜਦੋਂ ਮੇਰੇ ਬੇਟੇ ਬੰਨੀ ਝਾਕੀ, ਮੈਂ ਆਖਿਆ ਵੀ ਇਹ ਤੋਂ ਗੱਡੀ ਨਹੀਂ ਚੱਲਣੀ। ਮੈਂ ਕਿਹਾ ਵੀ ਇਹ ਤਾਂ ਇੱਕ ਤਾਂ ਛੋਟਾ ਸੀ ਦੀਪੂ ਦਾ ਲਾਇਸੈਂਸ ਨਹੀਂ ਸੀ ਉਦੋਂ ਬਣਿਆ, ਇੱਕ ਮੈਂ ਕਿਹਾ ਰਾਤ ਨੂੰ ਘੇਰ ਕੇ ਪੁਲਿਸ ਵਾਲੇ ਇਹਦੇ ਨਾਲ ਵੀ ਪੰਗਾ ਪਾਉਣਗੇ, ਗੱਡੀ ਉਹ ਜਾਣਦਾ ਸੀ, ਮੈਂ ਕਿਹਾ ਵੀ ਲਾਇਸੈਂਸ ਤੋਂ ਬਿਨਾਂ ਪੰਗਾ ਪਊਗਾ। ਅਤੇ ਮੁੰਡੇ ਬੰਨੀ ਝਾਕੀ ਤਾਂ ਮੇਰਾ ਆਪ ਦਾ ਵੀ ਦਿਮਾਗ ਖਰਾਬ ਹੋ ਗਿਆ ਵੀ ਰਾਤ ਦੇ ਕਮ ਸੇ ਕਮ 9 ਵੱਜ ਚੁੱਕੇ ਆ ਅਤੇ ਡਾਕਟਰ ਨੇ ਕਿਹਾ ਇਹਨੂੰ ਘੰਟੇ 'ਚ ਲਿਜਾਣਾ, ਅਤੇ ਮੈਂ ਕਿਹਾ ਮੈਂ ਹੁਣ ਕੀ ਕਰਾਂ। ਮੈਂ ਰਾਤ ਨੂੰ ਜਿਨ੍ਹਾਂ ਨੂੰ ਗੱਡੀਆਂ ਵਾਲਿਆਂ ਦੇ ਨੰਬਰ ਸੀ, ਮੈਂ ਕਈਆਂ ਨੂੰ ਫੋਨ ਲਾਏ ਵੀ ਗੱਡੀ ਵਿਹਲੀ ਹੈ, ਗੱਡੀ ਆਇਆ, ਉਹ ਕਹਿੰਦੇ ਵੀ ਇਸ ਟਾਈਮ ਔਖਾ ਜੀ, ਔਖਾ। ਜਿਹੜੇ ਕੋਈ ਮੇਰੇ ਜਾਣ ਪਛਾਣ ਦੇ ਖਾਸ ਸੀ, ਉਹ ਦੂਰ ਦੁਰਾਡੇ ਗਏ ਹੋਏ ਸੀ ਟੂ ਵੀ ਲੈ ਕੇ। ਅਤੇ ਮੈਨੂੰ ਆਪਦੀ ਜ਼ਿੰਦਗੀ ਦੀ ਕਸਮ, ਮੈਂ ਤੁਹਾਡੇ ਨਾਲ ਜਮਾਂ ਸੱਚ ਗੱਲ ਕਰ ਰਹੀ ਹਾਂ। ਸਾਰੇ ਰਿਸ਼ਤੇਦਾਰ ਹਸਪਤਾਲ ਦੇ ਵਿੱਚ ਐਂ ਐਂ ਕਰਕੇ ਬਹਿ ਗਏ ਵੀ ਮੁੰਡਾ ਖਤਮ ਹੈ, ਵੀ ਬਠਿੰਡੇ ਲਿਜਾਣ ਦਾ ਵੀ ਇਹਨੂੰ ਕੀ ਫਾਇਦਾ, ਵੀ ਵੱਜੀ ਤਾਂ ਇਹਦੀ ਹੁੰਗਰ ਜਾਂਦੀ ਹੈ। ਉਹ ਕਹਿੰਦੇ ਆ ਨਾ ਵੀ ਆਖਰੀ ਸਾਹ ਤੱਕ ਹਿੰਮਤ ਨਹੀਂ ਹਾਰਨੀ ਹੁੰਦੀ, ਹਿੰਮਤ ਬਹੁਤ ਵੱਡੀ ਚੀਜ਼ ਹੈ।
ਮੈਨੂੰ ਅਕਾਲ ਪੁਰਖ ਵਾਹਿਗੁਰੂ ਦੀ ਕਸਮ, ਮੈਂ ਇਕੱਲੀ ਰਹਿ ਗਈ ਜਾਨ ਦੀ ਜਾਨ। ਸਾਰੇ ਬਹਿ ਗਏ, ਮੈਂ ਸਾਰਿਆਂ ਨੂੰ ਕਿਹਾ ਵੀ ਇਹਨੂੰ ਚੱਕਣਾ ਹੈ, ਇਹਨੂੰ ਗਾਂਹ ਲੈ ਕੇ ਜਾਣਾ, ਡਾਕਟਰ ਨੇ ਕਿਹਾ ਗਾਂਹ ਲੈ ਜਾਓ। ਸਾਰੇ ਐਂ ਜੇ ਦਿਲ ਛੱਡ ਗਏ ਵੀ ਨਾਲੇ ਤਾਂ ਗਾਂਹ ਵਾਲੇ ਲੱਖ 2 ਲੱਖ ਭਰਾ ਲੈਣਗੇ, ਨਾਲੇ ਇਹਨੇ ਬਚਣਾ ਨਹੀਂ, ਵੀ ਮਰਿਆ ਤਾਂ ਪਿਆ ਹੀ ਤਾਂ ਹੂੰ ਕਰਵਾਈ ਦੇ। ਕਿਸੇ ਨੇ ਮੇਰੇ ਨਾਲ ਹੰਗਾਰਾ ਨਾ ਭਰਿਆ। ਮੈਂ ਕਿਹਾ ਮੈਂ ਇਹਨੂੰ ਗਾਂਹ ਲੈ ਕੇ ਜਾਣਾ, ਜਾਣਾ ਤੇ ਜਾਣਾ। ਮੈਂ ਕਿਹਾ ਇਹਦੀ ਜਾਨ ਤੋਂ ਵੱਧ ਕੇ ਪੈਸੇ ਨਹੀਂ ਹੋ ਸਕਦੇ। ਕੁਛ ਕੁ ਨੇ ਕਿਹਾ ਮੈਨੂੰ ਅਨਸਰਾਂ ਨੇ, ਕਹਿੰਦੇ ਪੈਸੇ ਲੱਗਣ ਨੂੰ ਥਾਂ ਹੈ ਵੀ ਬਚਣ ਦਾ ਕੋਈ ਚਾਂਸ ਨਹੀਂ ਇਹਦਾ, ਕਹਿੰਦੇ ਇਹਦੇ ਸਿਰ 'ਚ ਸੱਟ ਵਾਲੀ ਹੈ। ਮੈਂ ਕਿਹਾ ਵੀ ਇਹ ਸੋਚ ਕੇ ਮੈਂ ਇਹਨੂੰ ਹਸਪਤਾਲ 'ਚ ਨਹੀਂ ਰੱਖ ਸਕਦੀ ਵੀ ਇਹਦੀ ਜਾਨ ਜਾਊਗੀ। ਮੈਂ ਮੇਰੇ ਬੇਟੇ ਨੂੰ ਕਿਹਾ, ਬੇਟੇ ਚਾਹੇ ਪੈਸੇ ਮੇਰੇ ਲੱਗ ਜਾਣ, ਮੈਂ ਕਿਹਾ ਮੈਂ ਇਹਨੂੰ ਲੈ ਕੇ ਜਾਣਾ। ਮੈਨੂੰ ਕਹਿੰਦਾ ਕੋਈ ਨਹੀਂ ਮੰਮੀ ਤੂੰ ਲੈ ਚੱਲ। ਮੈਂ ਫਿਰ ਦੀਪੂ ਨੂੰ ਕਿਹਾ, ਮੈਂ ਕਿਹਾ ਤੂੰ ਨਾ ਐਂ ਕਰ, ਤੂੰ ਗੱਡੀ 'ਚ ਬਿਠਾ ਦੂਜਿਆਂ ਨੂੰ ਸਾਰਿਆਂ ਨੂੰ, ਜੇ ਮੈਂ ਕਿਹਾ ਮੈਂ ਇਸ ਟਾਈਮ ਨਾਲ ਵਗ ਗਈ ਤਾਂ ਮੈਂ ਕਿਹਾ ਪੈਸਿਆਂ ਦਾ ਪ੍ਰਬੰਧ ਕੌਣ ਕਰੂਗਾ। ਮੈਂ ਕਿਹਾ ਤੂੰ ਪਹੁੰਚ ਜਿੰਨੇ ਪਹੁੰਚੀ ਦਾ ਤੇਥੋਂ ਲੈ ਕੇ। ਸਾਡੇ ਦੀਪੂ ਦੀ ਫੀਸ ਭਰਨ ਵਾਸਤੇ ਮੈਂ 25,000 ਲਿਆ ਕੇ ਰੱਖਿਆ ਸੀ ਘਰੇ, ਉਹਦੀ ਫੀਸ ਭਰਨੀ ਸੀ। ਮੇਰੇ ਕੋਲ ਸਿਰਫ 25,000 ਸੀ ਉਸ ਟਾਈਮ। ਮੈਂ ਕਿਹਾ ਦੀਪੂ ਗੱਡੀ ਦਾ ਕਿੱਥੋਂ ਪ੍ਰਬੰਧ ਕਰੀਏ, ਹਾਏ ਗੱਡੀ ਉਹ ਚਾਹੀਦੀ ਹੈ। ਮੈਂ ਕਿਹਾ ਜਿਹੜੇ ਫਸਟ ਲੈ ਜੇ, ਜਿਹੜੇ ਗੱਡੀ ਵਾਲੇ ਨੂੰ ਇੰਨੀ ਨੌਲੇਜ ਹੋਵੇ ਵੀ ਜੇ ਬਠਿੰਡੇ ਤੋਂ ਅੱਗੇ ਚੱਕਣਾ ਪੈ ਗਿਆ ਉਹ ਅੱਗੇ ਵੀ ਲੈ ਜੇ। ਦੀਪੂ ਬੱਚਾ ਸੀ, ਇਹਨੂੰ ਕੀ ਪਤਾ ਸੀ, ਕਿਉਂਕਿ ਹੋਰ ਮੇਰੇ ਨਾਲ ਉਸ ਟਾਈਮ ਕੋਈ ਸਹਾਰਾ ਨਹੀਂ ਸੀ। ਕਿਸੇ ਨੇ ਮੈਨੂੰ ਐ ਨਹੀਂ ਕਿਹਾ ਵੀ ਅਸੀਂ ਤੇਰੇ ਨਾਲ ਲੱਗਦੇ ਹਾਂ, ਕੁਛ ਨਹੀਂ ਹੁੰਦਾ ਲੈ ਜਾਂਗੇ ਅਸੀਂ, ਗੱਡੀ ਕਰਾ ਲਾਂਗੇ ਗਾਂਹ, ਕੋਈ ਵੀ ਨਾ। ਉਹ ਗੱਲ ਆ ਵੀ ਕਹਿ ਕਹਿ ਕੇ ਮੈਂ ਨਾਲ ਬਿਠਾਏ ਵੀ ਭਾਈ ਨਾਲ ਬਹਿ ਜਾਓ ਇਹਦੇ, ਕੋਈ ਤਾਂ ਨਾਲ ਬਹਿ ਜਾਓ ਵਿਚਾਰੇ ਦੇ, ਵੀ ਜਾਣਾ ਤਾਂ ਜ਼ਰੂਰੀ ਆ। ਆ ਸਾਰੇ ਗਏ ਸੀ ਪਰ ਨਾਲ ਉਹਦੇ ਕੋਈ ਨਹੀਂ ਬੈਠਾ। ਅਤੇ ਜਦੋਂ ਗੱਡੀ 'ਚ, ਸੱਚ ਮੈਂ ਤੁਹਾਨੂੰ ਗੱਲ ਮੇਰੀ ਵਿਚਾਲੇ ਰਹਿ ਗਈ, ਪਰਮਾਤਮਾ ਦੀ ਕਸਮ ਜਦੋਂ ਗੱਡੀ ਦਾ ਕੋਈ ਪ੍ਰਬੰਧ ਨਾ ਨਾ ਹੋਇਆ, ਮੈਂ ਬਾਹਰ ਅੱਗੇ ਬਹਿ ਕੇ, ਬਾਹਰ ਅੱਗੇ ਹੋਸਪੀਟਲ ਦੇ ਖੜ੍ਹ ਕੇ, ਮੈਨੂੰ ਜ਼ਿੰਦਗੀ ਦੀ ਕਸਮ ਆਪਦੀ ਦੀ 100% ਸੱਚ ਗੱਲ ਹੈ, ਫਿਰ ਹੀ ਮੈਂ ਤੁਹਾਨੂੰ ਕਹਿਣੀ ਆ ਵੀ ਪਰਮਾਤਮਾ ਇੰਨਾ ਕਰੀਬ ਹੁੰਦਾ, ਆਪਾਂ ਹੀ ਉਹ ਤੋਂ ਦੂਰ ਹੋ ਜਾਂਦੇ ਹਾਂ। ਜਿਵੇਂ ਇੱਕ ਮੈਂਟਲ ਬੰਦਾ ਨਹੀਂ ਕਰਦਾ ਹੁੰਦਾ, ਇੱਕ ਤਾਂ ਮੇਰਾ ਦਿਲ ਐਂ ਟੁੱਟ ਗਿਆ ਵੀ ਮੇਰੇ ਨਾਲ ਨਹੀਂ ਕੋਈ ਲੱਗ ਰਿਹਾ, ਕੋਈ ਹੁੰਗਾਰਾ ਨਹੀਂ ਭਰ ਰਿਹਾ ਵੀ ਇਹਨੂੰ ਗਾਂਹ ਲੈ ਕੇ ਜਾਣਾ। ਉਹ ਚੀਜ਼ ਤੋਂ ਮੇਰਾ ਟੁੱਟ ਗਈ ਸੀ ਮੈਂ। ਅਤੇ ਮੈਂ ਆਪਦੇ ਭਤੀਜੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ ਅਤੇ ਉਹ ਵੀ ਮੇਰਾ ਬਹੁਤ ਜ਼ਿਆਦਾ ਕਰਦਾ ਸੀ। ਉਹਦਾ ਛੋਟਾ ਭਰਾ ਸੀ ਵਿਚਾਰਾ ਜਿਹੜਾ ਮੇਰਾ ਛੋਟਾ ਭਤੀਜਾ, ਉਹ ਵੀ ਵਿਚਾਰਾ ਐਂ ਤੁਰਿਆ ਫਿਰੇ ਉਹਦੇ, ਉਹ ਵੀ ਛੋਟਾ ਸੀਗਾ, ਉਹਦੀ ਵੀ ਕੋਸ਼ਿਸ਼ ਐਂ ਸੀ ਮੇਰਾ ਭਰਾ ਨੂੰ ਕੁਛ ਹੋ ਨਾ ਜਾਵੇ, ਮੈਂਟਲ ਉਹ ਹੋਇਆ ਪਿਆ ਸੀ ਵਿਚਾਰਾ। ਬਾਕੀ ਭਾਈ ਉਹਦੀ ਮਾਂ ਸੁੰਨ ਜਿਹੀ ਹੋਈ ਬੈਠੀ ਵਿਚਾਰੀ, ਉਹਨੂੰ ਕੁਛ ਨਾ ਪਤਾ ਲੱਗੇ, ਪਿਓ ਉਹਦਾ ਹੋਰੂ ਜਿਹੇ ਹੋ ਗਿਆ, ਜਾਣੀ ਕਿ ਮੇਰਾ ਭਰਾ। ਬਾਕੀ ਭਾਈ ਰਿਸ਼ਤੇਦਾਰ ਸਾਰੇ ਆ ਗਏ ਸੀ, ਪਰ ਕਿਸੇ ਨੇ ਐਂ ਨਹੀਂ ਹੁੰਗਾਰਾ ਭਰਿਆ ਵੀ ਹੁਣ ਅਸੀਂ ਤੁਹਾਡੇ ਨਾਲ ਤੁਰਦੇ ਹਾਂ। ਉਸ ਟਾਈਮ ਕੋਈ ਨਾ ਵੀ ਜਾਣੀ ਕਿ ਬਿਪਤਾ ਮੇਰੇ 'ਤੇ ਪੈ ਗਈ ਸਾਰੀ ਦੀ ਸਾਰੀ। ਅਤੇ ਮੈਂ ਹੋਸਪੀਟਲ ਦੇ ਬਾਹਰ ਗਿਆ ਕੇ ਪਰਮਾਤਮਾ ਦੀ ਸਹੁੰ ਵੀ ਜਦੋਂ ਆਪਾਂ ਕਮਲੇ ਹੋ ਜਾਂਦੇ ਨਾ, ਵੀ ਜਦੋਂ ਕੋਈ ਆਪਣੇ ਦੀ ਜਾਨ ਜਾ ਰਹੀ ਹੋਵੇ, ਆਪਾਂ ਮੈਂਟਲ ਹੋ ਜਾਂਦੇ ਹਾਂ। ਜਿਵੇਂ ਆਪਾਂ ਕਮਲ ਨਹੀਂ ਕੁੱਟਦੇ ਹੁੰਦੇ, ਮੈਂ ਦੋਨੇ ਹੱਥ ਐਂ ਜੋੜ ਕੇ ਐਂ ਮੱਥੇ 'ਤੇ ਮਾਰਾਂ, ਮੈਂ ਕਰਾਂ ਵੀ ਹੇ ਪਰਮਾਤਮਾ ਕੋਈ ਗੱਡੀ ਨਹੀਂ ਮਿਲ ਰਹੀ, ਦੀਪੂ ਛੋਟਾ, ਕੀ ਕਰਾਂ, ਕਿੱਧਰ ਜਾਵਾਂ, ਰਾਤ ਦਾ ਟਾਈਮ ਹੈ, ਜੇ ਹਸਪਤਾਲ 'ਚ ਨਾ ਪਹੁੰਚਾਇਆ ਹਾਏ ਮਰ ਜੂ, ਡਾਕਟਰ ਨੇ ਕਿਹਾ। ਅਤੇ ਨਾ ਸੱਚੀ ਜਿਵੇਂ ਕਮਲੇ ਵੀ ਮੈਂ ਹੁਣ ਮੇਰੇ ਹੱਥ 'ਚ ਇੱਕ ਫੋਨ ਆ, ਮੈਂ ਕਮਲਿਆਂ ਵਾਂਗੂ ਐਂ ਸਿਰ ਕੁੱਟਾਂ ਕਿਤੇ, ਆਪਦੇ ਢਿੱਡ 'ਤੇ ਹੱਥ ਮਾਰਾਂ ਵੀ ਮੈਂ ਕੀ ਕਰਾਂ, ਹਾਏ ਮਰ ਨਾ ਜਾਵੇ। ਵੀ ਮੈਨੂੰ ਬਹੁਤ ਪਿਆਰਾ ਸੀ, ਮੈਂ ਬਚਪਨ ਤੋਂ ਉਹਨੂੰ ਪਾਲਿਆ ਸੀ ਆਪਦੇ ਹੱਥੀਂ।
ਤੇ ਮੈਂ ਬਾਹਰ ਕੇ ਖੜ੍ਹ ਕੇ, ਜਿਵੇਂ ਕਹਿੰਦੇ ਨਾ ਆਪਾਂ ਪਿੱਟਦੇ ਹੁੰਦੇ, ਮੈਂ ਪਿੱਟੀ ਜਾਵਾਂ ਕਾਮਲਿਆਂ ਵਾਂਗੂ। ਉੱਥੇ ਹੋਰ ਵੀ ਪੁੱਛਣ ਮੈਨੂੰ ਵੀ ਕੀ ਹੋ ਗਿਆ ਭਾਈ। ਹਾਏ, ਮੈਂ ਕਿਹਾ ਮੇਰਾ ਭਤੀਜਾ, ਮੈਂ ਕਿਹਾ ਸਾਹਾਂ 'ਤੇ ਪਿਆ, ਸਾਨੂੰ ਕੋਈ ਗੱਡੀ ਨਹੀਂ ਮਿਲ ਰਹੀ। ਹਸਪਤਾਲ ਦੇ ਵਿੱਚ ਇੱਕੋ ਹੀ ਸੀਗੀ ਐਂਬੂਲੈਂਸ, ਉਹ ਗਈ ਹੋਈ ਸੀਗੀ ਅਤੇ ਕੋਈ ਉਸ ਟਾਈਮ ਮੈਨੂੰ ਗੱਡੀ ਨਾ ਮਿਲੀ ਕਿਉਂਕਿ ਰਾਤ ਦਾ ਟਾਈਮ ਸੀਗਾ, ਨਰਮੇ ਨੁਰਮੇ ਜਿਹੇ ਪੱਟਦੇ ਹੁੰਦੇ ਲੋਕ। ਅਤੇ ਕਈਆਂ ਨੇ ਕਹਿ ਤਾ ਵੀ ਅਸੀਂ ਜੀ ਬਾਹਰ ਆ, ਦੂਰ ਫਿਰਦੇ ਹਾਂ, ਹੁਣ ਉਹ ਕਿੱਥੋਂ ਆਉਣ ਭਾਈ, ਇੱਕ ਘੰਟੇ 'ਚ ਤਾਂ ਮੁੰਡਾ ਲਿਜਾਣਾ ਸੀ। ਮੈਂ ਕਹਿਣੀ ਆ ਵੀ ਮੇਰਾ ਰੱਬ ਜਾਣਦਾ, ਉਹ ਚੀਜ਼ ਮੈਂ ਅੱਜ ਵੀ ਨਹੀਂ ਭੁੱਲਦੀ। ਮੈਂ ਕਮਲਿਆਂ ਵਾਂਗੂ ਪਿੱਟੀ ਜਾਵਾਂ ਵੀ ਹਾਏ ਕੋਈ ਗੱਡੀ ਮਿਲ ਜੇ, ਕੋਈ ਗੱਡੀ ਦਾ ਪ੍ਰਬੰਧ ਕਰ ਦਿਓ, ਮੈਂ ਜਿੰਨੇ ਮਰਜ਼ੀ ਪੈਸੇ ਲੈ ਲਓ, ਸਾਨੂੰ ਗੱਡੀ ਦਾ ਪ੍ਰਬੰਧ ਕਰ ਦਿਓ, ਹਾਏ ਮੇਰਾ ਭਤੀਜਾ ਚੱਕਣਾ। ਅਤੇ ਬਾਹਰ ਕੇ ਮੈਂ ਪਿੱਟ ਸਿਆਪਾ ਜਿਹਾ ਕਰੀ ਜਾਵਾਂ ਖੜ੍ਹੀ ਅਤੇ ਪਰਮਾਤਮਾ ਦੀ ਸਹੁੰ ਇੱਕ ਸਾਈਕਲ 'ਤੇ ਬੱਚਾ ਆਇਆ। 8:30 8:45 ਦਾ ਟਾਈਮ ਸੀ, ਮੇਰੇ ਪੱਕਾ ਨਹੀਂ ਯਾਦ, ਇੰਨਾ ਕੁ ਟਾਈਮ ਹੀ ਸੀਗਾ। ਬੱਚਾ ਸਾਈਕਲ 'ਤੇ ਆਇਆ, ਮੇਰੇ ਹਿਸਾਬ ਨਾਲ ਵੀ ਮਾੜਾ ਜਿਹਾ ਯਾਦ ਆ ਮੇਰੇ ਵੀ ਹੋਊਗਾ ਬੱਚਾ ਉਹ 10-11 ਸਾਲ ਦਾ, ਹਾਂ ਇੰਨਾ ਕੁ ਹੀ ਹੋਊਗਾ, ਛੋਟਾ ਜਿਹਾ ਸੀਗਾ, ਪੋਲੜ ਜਿਹੇ ਮੂੰਹ ਵਾਲਾ। ਅਤੇ ਮੈਨੂੰ ਆ ਕੇ ਪੁੱਛਿਆ ਉਹਨੇ, ਆਂਟੀ ਕੀ ਹੋ ਗਿਆ ਤੈਨੂੰ? ਕਹਿੰਦਾ ਤੂੰ ਰੌਲਾ ਪਾਈ ਜਾਂਦੀ ਆ। ਬੱਚੇ ਨੇ ਪੁੱਛਿਆ। ਮੈਂ ਕਿਹਾ ਪੁੱਤ, ਮੈਂ ਕਿਹਾ ਮੇਰੇ ਭਤੀਜੇ ਨੂੰ ਅਸੀਂ ਨਾ ਵੀ ਬਠਿੰਡੇ ਦਾਖਲ ਕਰਨ ਲਿਜਾ ਕੇ ਗੱਡੀ ਨਹੀਂ ਕੋਈ ਮਿਲਦੀ। ਕਹਿੰਦਾ ਮੈਂ ਫੋਨ ਕਰਾਂ ਸਾਡੀ ਗੱਡੀ ਨੂੰ? ਪਰਮਾਤਮਾ ਦੀ ਸਹੁੰ ਉਸ ਟਾਈਮ ਮੈਨੂੰ ਉਸ ਜਵਾਕ 'ਤੇ ਵੀ ਯਕੀਨ ਆਇਆ। ਮੈਨੂੰ ਪਹਿਲਾਂ ਨਾ ਨਹੀਂ ਬੰਦਾ ਐਂ ਸੋਚਦਾ ਵੀ ਐਡਾ ਬੱਚਾ ਗੱਡੀ ਦਾ ਪ੍ਰਬੰਧ ਕਿੱਥੇ ਕਰੂ। ਕਹਿੰਦਾ ਆਂਟੀ ਮੈਂ ਸਾਡੀ ਗੱਡੀ ਮੰਗਵਾ ਦਿੰਦਾ। ਮੈਂ ਕਿਹਾ ਪੁੱਤ ਸੱਚੀ ਤੇਰੇ ਆਖੇ ਤੋਂ ਗੱਡੀ ਆ ਜਾਊਗੀ? ਮੈਨੂੰ ਲੱਗਾ ਬੱਚਾ ਵੀ ਇਹਦੀ ਕੌਣ ਮੰਨੂ। ਕਹਿੰਦਾ ਤੂੰ 2 ਮਿੰਟ ਰੁਕ ਆਂਟੀ, ਕਹਿੰਦਾ। ਅਤੇ ਫੜ ਕੇ ਭਾਈ ਉਹ ਮੈਥੋਂ ਫੋਨ ਜਾਂ ਤੇ ਉਹਨੇ ਫੋਨ ਕਰਤਾ। ਪਤਾ ਮੂਹਰੇ ਪਤਾ ਨਹੀਂ ਉਹਨੇ ਪਾਪਾ ਕਿਹਾ, ਪਤਾ ਨਹੀਂ ਕੀ ਕਿਹਾ, ਮੈਨੂੰ ਨਹੀਂ ਪਤਾ ਮੂਹਰੇ ਕੀ ਕਿਹਾ, ਕਿਉਂਕਿ ਦਿਮਾਗ ਬਾਹਲਾ ਅਪਸੈਟ ਸੀ ਮੇਰਾ। ਮੈਂ ਉਸ ਬੱਚੇ 'ਤੇ ਵੀ ਬਲੀਵ ਕੀਤਾ ਵੀ ਕੀ ਇਹ ਗੱਡੀ ਮੰਗਵਾ ਦੇ। ਮੈਨੂੰ ਕਹਿੰਦਾ ਆਂਟੀ ਆਉਂਦੀ ਹੈ ਗੱਡੀ, ਕਹਿੰਦਾ 2 ਮਿੰਟਾਂ 'ਚ ਆ ਗਈ ਗੱਡੀ, ਕਹਿੰਦਾ ਤੂੰ ਰੋ ਨਾ। ਮੇਰੇ ਕੋਲੇ ਖੜ੍ਹ ਗਿਆ, ਛੋਟਾ ਜਿਹਾ ਬੱਚਾ ਵੀ 10 ਕੁ 11 ਸਾਲ ਦਾ। ਨਾਲੇ ਮੇਰੇ ਦਿਲ 'ਚ ਐਂ ਜੇ ਲੱਗੇ ਵੀ ਯਾਰ ਬੱਚਾ ਹੈ, ਬੱਚੇ ਨੇ ਕਿਹਨੂੰ ਫੋਨ ਕੀਤਾ, ਦਿਮਾਗ ਨਾ ਤਾਂ ਮੇਰਾ ਕੰਮ ਕਰੇ, ਨਾਲੇ ਮੈਂ ਉਹਤੇ ਪੂਰਾ ਮਤਲਬ ਮੈਂ ਉਹ 'ਤੇ ਵਿਸ਼ਵਾਸ ਕਰੀ ਖੜ੍ਹੀ ਵੀ ਇਹ ਮੁੰਡੇ ਨੇ ਗੱਡੀ ਮੰਗਾਈ ਹੈ ਅਤੇ ਆਊਗੀ। ਮੈਂ ਇੱਧਰ ਝਾਕਾ, ਇੱਧਰ ਝਾਕਾ, ਇੱਧਰ ਝਾਕਾ, ਮੈਨੂੰ ਲੱਗਦਾ ਮੇਰੇ ਐਂ ਝਾਕਦੀ ਝਾਕਦੀ ਤੇ ਮੈਨੂੰ ਲੱਗਦਾ 4-5 ਮਿੰਟਾਂ 'ਚ ਗੱਡੀ ਆ ਗਈ। ਮੈਨੂੰ ਹਜੇ ਵੀ ਨਹੀਂ ਪਤਾ ਉਹ ਗੱਡੀ ਕਿਹੜੀ ਸੀਗੀ, ਵੀ ਨੋਵਾ ਟਾਈਪ 'ਤੇ ਗੱਡੀ ਸੀ, ਮੈਨੂੰ ਪਤਾ ਨੋਵਾ ਸੀ ਕਿ ਕੀ ਸੀ, ਜਮਾਂ ਨੋਵਾ ਵਾਂਗੂ ਗੱਡੀ ਸੀ। ਅਤੇ ਉਹ ਜਦੋਂ ਆ ਗਈ, ਮੈਂ ਆਖਿਆ, ਮੈਂ ਕਿਹਾ ਹਾਏ ਪੁੱਤ, ਮੈਂ ਕਿਹਾ ਮੈਨੂੰ ਤਾਂ ਹੁਣ ਯਕੀਨ ਹੋਇਆ ਗੱਡੀ ਆ ਗਈ। ਮੈਨੂੰ ਕਹਿੰਦਾ ਆ ਗਈ ਆਂਟੀ, ਇਹ ਸਾਡੀ ਗੱਡੀ ਹੈ, ਕਹਿੰਦਾ ਤੂੰ ਭੇਜ ਦੇ, ਚੜ੍ਹਾ ਦੇ। ਭਾਈ ਜਰਕਦੇ ਨੇ ਡਾਕਟਰ ਨੇ ਸ਼ਿਫਟ ਕੀਤਾ। ਉਸ ਗੱਡੀ ਦੇ ਮੂਹਰੇ ਕੰਪਾਊਂਡਰ ਬੈਠਾ ਆਕਸੀਜਨ ਲੈ ਕੇ, ਅਤੇ ਵਿਚਾਲੜੀ ਸੀਟ 'ਤੇ ਮੇਰਾ ਜਿਹੜੇ ਭਤੀਜੇ ਦਾ ਐਕਸੀਡੈਂਟ ਹੋਇਆ ਸੀ ਉਹਦਾ ਛੋਟਾ ਭਰਾ ਅਤੇ ਮੇਰਾ ਦੂਜਾ ਭਤੀਜਾ ਉਹਨੂੰ ਬੁੱਕਲ 'ਚ ਲੈ ਕੇ ਬਹਿ ਗਏ। ਅਤੇ ਆਸ ਕਿਸੇ ਨੂੰ ਨਹੀਂ ਸੀ ਵੀ ਇਹ ਬਚੂ, ਪਰ ਮੇਰਾ ਦਿਲ ਕਾਇਮ ਸੀ, ਮੈਨੂੰ ਲੱਗਦਾ ਸੀ ਬਚੂਗਾ, ਬਚੂਗਾ, ਵੀ ਮੈਂ ਇਹਨੂੰ ਹੋਸਪਿਟਲ ਪਹੁੰਚਾ ਦੇਵਾਂ। ਬਾਕੀ ਭਾਈ ਮੈਂ ਉਹ ਤੋਂ ਬਾਅਦ ਸਾਡੀ ਗੱਡੀ 'ਚ ਤੇਲ ਨਾ, ਮੈਂ ਕਿਸੇ ਨੂੰ ਕਿਹਾ, ਮੈਂ ਕਿਹਾ ਹੁਣ ਇਸ ਵੇਲੇ ਗੱਡੀ 'ਚ ਤੇਲ ਕੌਣ ਪਾਊ, ਪੰਪ ਬੰਦ ਹੋ ਜਾਂਦੇ ਆ। ਮੈਨੂੰ ਕਹਿੰਦਾ ਭਾਈ ਫਲਾਨਾ ਦਾ ਪੰਪ ਆ, ਉੱਥੇ ਲੈ ਜਾਓ ਗੱਡੀ। ਕਹਿੰਦਾ ਮੈਂ ਕਰਦਾ ਫੋਨ, ਪਤਾ ਨਹੀਂ ਕਿੱਧਰੋਂ ਬੰਦਾ ਆਇਆ। ਮੈਨੂੰ ਨਹੀਂ ਪਤਾ ਵੀ ਉਹ ਮੈਨੂੰ ਜਾਣਦਾ ਹੋਣਾ ਵਿਚਾਰਾ। ਕਹਿੰਦਾ ਭਾਈ ਮੈਂ ਕਰਦਾ ਫੋਨ, ਗੱਡੀ 'ਚ ਕਹਿੰਦਾ ਪਵਾ ਲਓ ਜਿੰਨਾ। ਉੱਥੋਂ ਭਾਈ ਗੱਡੀ ਦਾ ਤੇਲ ਪਵਾਇਆ। ਮੈਂ ਦੂਜਿਆਂ ਨੂੰ ਜਿਹੜੇ ਸੀ ਕੋਈ ਆਪਣੇ ਰਿਸ਼ਤੇਦਾਰ, ਉਹਨਾਂ ਨੂੰ ਕਿਹਾ, ਮੈਂ ਕਿਹਾ ਚੁੱਪ ਕਰਕੇ ਗੱਡੀ 'ਚ ਨਾਲ ਬਹਿ ਜਾਓ, ਪੰਜ ਚਾਰ ਬੰਦੇ ਤਾਂ ਬਹਿ ਜਾਓ। ਮੈਂ ਕਿਹਾ ਜੇ ਰਾਤ ਨੂੰ ਉੱਥੇ ਕਾਸੇ ਦੀ ਲੋੜ ਪੈ ਗਈ, ਉਹ ਨਿੱਕੇ ਨਿੱਕੇ ਜਵਾਕ ਆ ਵਿਚਾਰੇ ਜਿਹੜੇ ਉਹਨੂੰ ਲੈ ਕੇ ਗਏ ਆ। ਠੀਕ ਆ, ਮੈਂ ਪੈਸਿਆਂ ਦਾ ਪ੍ਰਬੰਧ ਕਰਨਾ। ਮੈਂ ਕਿਹਾ 25,000 ਰੁਪਈਆ ਮੈਂ ਉਹਨਾਂ ਨੂੰ ਫੜਾਤਾ, 25 ਦਾ ਬਣੂਗੀ ਡਾਕਟਰਾਂ ਕੋਲੇ। ਮੈਂ ਕਿਹਾ ਜਾਓ ਕੋਈ ਤਾਂ ਮੇਰਾ ਭਰਾ ਬਿਠਾਤਾ ਭਾਈ ਮੈਂ ਉਹ ਗੱਡੀ 'ਚ, ਮੈਂਟਲ ਜਿਹਾ ਹੋਇਆ ਉਹ ਵੀ ਬਿਠਾਤਾ ਵਿਚਾਰਾ। ਮੈਂ ਕਿਹਾ ਬਹਿ ਜਾ ਭਾਈ, ਮੈਂ ਕਿਹਾ ਜ਼ਿੰਮੇਵਾਰੀ ਤੇਰੀ ਮੰਗਣਗੇ, ਤੂੰ ਪਿਓ ਆ ਉਹਦਾ। ਵਿੱਚ ਮੇਰੇ ਭਾਣਜੇ ਬਿਠਾ ਤੇ ਭਾਈ, ਉਹ ਗੱਡੀ ਲੈ ਕੇ ਮੈਂ ਰਾਤ ਨੂੰ ਦੀਪੂ ਵੀ ਤੋਰਤਾ। ਮੈਂ ਕਿਹਾ ਦੀਪੂ ਕੁਛ ਨਹੀਂ ਹੁੰਦਾ, ਤੂੰ ਲੈ ਜਾ ਗੱਡੀ। ਮੈਂ ਕਿਹਾ ਜੇ ਪੁਲਿਸ ਨੇ ਘੇਰਿਆ, ਮੈਂ ਕਿਹਾ ਤਾਂ ਕਹਿ ਦੀਂ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਮੇਰੇ ਮਾਮੇ ਦੇ ਮੁੰਡਾ ਮੌਤ ਦੀ ਲੜਾਈ ਲੜ ਰਿਹਾ। ਉਹੀ ਗੱਲ ਦੀਪੂ ਵਰਗਿਆਂ ਦੀ ਉੱਥੇ ਜਾ ਕੇ ਲੋੜ ਪੈ ਗਈ। ਅੱਧੀ ਰਾਤ ਨੂੰ ਉਹ ਖੂਨ ਲੈ ਕੇ ਆਏ। ਬਹੁਤ ਹਸਪਤਾਲਾਂ 'ਚ ਗਏ ਜਿਹੜੇ ਕਹਿੰਦੇ ਵੀ ਅਸੀਂ ਫਰੀ ਖੂਨ ਦਿੰਦੇ ਹਾਂ ਜਾਂ ਅਸੀਂ ਬਲੱਡ ਇੱਥੇ ਦਾਨ ਕਰੋ। ਸਾਨੂੰ ਕੋਈ ਦਾਨ ਵਾਲਾ ਰਾਤ ਨੂੰ ਬਲੱਡ ਨਹੀਂ ਮਿਲਿਆ। 25 ਰੁਪਏ ਦੀ, 2500 ਦੀ ਉਹਨਾਂ ਟਾਈਮਾਂ 'ਚ ਅਸੀਂ ਬੋਤਲ ਲੈ ਕੇ ਆਂਦੀ ਸੀ, ਕਿਸੇ ਨੇ ਸਾਨੂੰ ਬਲੱਡ ਨਹੀਂ ਦਿੱਤਾ। ਆ ਕਹਿ ਦਿੰਦੇ ਨਾ ਵੀ ਅਸੀਂ ਫਰੀ 'ਚ ਇੱਥੋਂ ਮਿਲਦਾ, ਇੱਥੋਂ ਮਿਲਦਾ, ਜਿੱਥੇ ਜਿੱਥੇ ਫਰੀ ਮਿਲਦਾ ਸੀ ਉੱਥੇ ਉੱਥੇ ਵੀ ਗਏ, ਸਾਨੂੰ ਨਹੀਂ ਮਿਲਿਆ। ਮੁੱਲ ਬੋਟਲ ਲੈ ਕੇ ਆਂਦੀ ਅਸੀਂ, ਫਿਰ ਉਹਦੇ ਬਲੱਡ ਲੱਗਣ ਲੱਗਿਆ। ਗਾਂਹ ਉੱਥੇ ਜਦੋਂ ਹਸਪੀਟਲ 'ਚ ਪਹੁੰਚਦੇ ਆ ਅਤੇ ਡਾਕਟਰ ਸੀ, ਬਹੁਤ ਵਧੀਆ ਡਾਕਟਰ ਸੀ, ਉਹ ਚੰਡੀਗੜ੍ਹੋਂ ਆਏ ਸੀ, ਹੁਣ ਉਹ ਵਾਪਸ ਚੰਡੀਗੜ੍ਹ ਫੇਰ ਚੱਲ ਗਏ, ਬਾਂਸਲ, ਡਾਕਟਰ ਬਾਂਸਲ। ਮੈਂ ਤਾਂ ਉਹਨਾਂ ਨੂੰ ਰੱਬ ਮੰਨਦੀ ਹਾਂ ਕਿਉਂਕਿ ਉਹਨਾਂ ਨੇ ਮੇਰਾ ਭਤੀਜਾ ਬਚਾਇਆ ਸੀ। ਉਹਨਾਂ ਨਾਲ ਜਦੋਂ ਮੇਰੀ ਫੋਨ 'ਤੇ ਗੱਲ ਹੋਈ, ਮੇਰੀ ਗੱਲ ਕਰਵਾਈ, ਮੈਨੂੰ ਕਹਿੰਦੇ ਵੀ ਐਂ ਕਰਕੇ ਕਹਿੰਦੇ ਵੀ 50% ਬਚਣ ਦੇ ਚਾਂਸ ਹੈ, 50% ਹੈ ਨਹੀਂ, ਕਹਿੰਦੇ 50-50 ਹੈ। ਮੈਂ ਆਖਿਆ ਜੀ ਤੁਸੀਂ ਤਾਂ 50-50 ਕਹਿ ਤਾ ਬਹੁਤ ਹੈ, ਜੇ 5% ਵੀ ਤੁਸੀਂ ਕਹਿੰਦੇ ਮੈਂ ਤਾਂ ਵੀ ਕਹਿੰਦੀ। ਮੈਨੂੰ ਕਹਿੰਦਾ ਮੈਡਮ ਆਪਰੇਸ਼ਨ ਹੋਊਗਾ ਇਹਦੇ ਸਿਰ ਦਾ। ਉਹ ਪਤਾ ਨਹੀਂ ਉਹਨੂੰ ਨੈਰੋ ਸਰਜਨ ਕਹਿੰਦੇ ਆ ਸ਼ਾਇਦ, ਇਹੋ ਜਿਹਾ ਕੁਝ ਨੈਰੋ ਸਰਜਨ ਕਹਿੰਦਾ। ਕਹਿੰਦੇ ਸਿਰ ਦਾ ਆਪਰੇਸ਼ਨ ਹੋਊ ਮੈਮ, ਕਹਿੰਦੇ ਮੁੰਡੇ ਦਾ। ਮੈਂ ਕਿਹਾ ਜੀ ਕਰ ਦਿਓ। ਮੈਨੂੰ ਕਹਿੰਦਾ ਮੈਡਮ ਖਰਚਾ ਬਹੁਤ ਆਊ, ਲੱਖਾਂ 'ਚ ਜਾਊ। ਮੈਂ ਕਿਹਾ ਜੀ ਕੁਛ ਨਹੀਂ ਹੁੰਦਾ, ਭਾਵੇਂ ਸਾਨੂੰ ਜ਼ਮੀਨ ਵੇਚਣੀ ਪੈ ਜੇ, ਸਾਡਾ ਬੱਚਾ ਬਚਣਾ ਚਾਹੀਦਾ। ਉਹਨਾਂ ਨੇ ਭਾਈ ਰਾਤ ਨੂੰ ਉਹਦੀ ਆਪਰੇਸ਼ਨ ਕਰਨ ਦੀ ਤਿਆਰੀ ਕਰ ਲਈ। ਉਹ ਕਹਿੰਦੇ ਐਟ ਏ ਟਾਈਮ ਆਪਰੇਸ਼ਨ ਕਰਨਾ ਪਊਗਾ, ਇਹਦੇ ਅੰਦਰ ਬਲੱਡ ਡਿੱਗ ਰਿਹਾ। ਅਤੇ ਜਿਹੜਾ ਮੇਰਾ ਛੋਟਾ ਭਤੀਜਾ ਸੀ ਉਹ ਰੋ ਰੋ ਕੇ ਪਾਗਲ ਹੋ ਚੁੱਕਿਆ ਸੀ ਵੀ ਮੇਰਾ ਵੱਡਾ ਭਰਾ ਤਾਂ ਗਿਆ, ਉਹਨੂੰ ਐਂ ਲੱਗਿਆ ਮਰ ਗਿਆ ਗਿਆ। ਉਹ ਮੈਂਟਲ ਹੋ ਚੁੱਕਿਆ ਸੀ, ਇੰਨਾ ਰੋਵੇ ਉਹ, ਇੰਨਾ ਰੋਵੇ। ਮੈਂ ਉਹਨੂੰ ਬਾਰ-ਬਾਰ ਫੋਨ ਕਰਾਂ ਵੀ ਤੂੰ ਰੋ ਨਾ, ਰੋ ਨਾ, ਸਭ ਠੀਕ ਹੋ ਜੂ। ਮੈਂ ਘਰੇ ਸੀ, ਮੇਰੀ ਜਾਨ ਨੂੰ ਇਹ ਸਿਆਪੇ ਸੀ, ਮੈਂ ਤੜਕੇ ਪੈਸੇ ਲੈ ਕੇ ਜਾਣੇ ਸੀ। ਮੈਨੂੰ ਪਤਾ, ਮੇਰੇ ਪਤਾ ਨਹੀਂ ਕਿਉਂ ਦਿਲ ਨੇ ਕਹਿ ਤਾ ਸੀ ਵੀ ਉਹ ਬਚੂਗਾ, ਮੈਂ ਪੈਸੇ ਲੈ ਕੇ ਜਾਣੇ ਸੀ। ਅਤੇ ਜਦੋਂ ਮੇਰੇ ਭਤੀਜੇ ਦਾ ਆਪਰੇਸ਼ਨ ਸ਼ੁਰੂ ਹੋ ਗਿਆ, ਤਾਂ ਸੱਚ ਮੈਂ ਤੁਹਾਨੂੰ ਗੱਡੀ ਵਾਲੇ ਦੀ ਗੱਲ ਦੱਸਦੀ ਹਾਂ। ਗੱਡੀ ਵਾਲੇ ਨੂੰ ਮੇਰਾ ਭਰਾ ਕਹਿੰਦਾ ਮੈਂ ਕਿੰਨੇ ਪੈਸੇ ਦੇਵਾਂ? ਗੱਡੀ ਵਾਲਾ ਕਹਿੰਦਾ ਜਿਹੜੇ ਮਰਜ਼ੀ ਦੇ ਦੇ। ਦੇਖੋ ਕਹਿੰਦਾ ਕੋਈ ਰਾਤ ਨੂੰ ਜਾਂਦਾ ਬਾਈ, ਕਹਿੰਦਾ ਜਿਹੜੇ ਮਰਜ਼ੀ ਪੈਸੇ ਦੇ ਦੇ।
ਤੇ ਮੇਰੇ ਭਰਾ ਨੇ ਕਹਿੰਦਾ ਤੁਹਾਡਾ ਕਿੰਨਾ ਚੱਲਦਾ? ਕਹਿੰਦਾ ਵੀਰੇ ਜਿਹੜੇ ਮਰਜ਼ੀ ਦੇ ਦੇ। ਮੇਰੇ ਭਰਾ ਨੇ ਪਤਾ ਨਹੀਂ 1000 ਪਤਾ ਨਹੀਂ ਕਿੰਨਾ ਉਹਨੂੰ ਫੜਾਤਾ। ਉਹ ਕਹਿੰਦਾ ਵੀਰੇ ਤੂੰ ਆਪਦਾ ਮੁੰਡੇ ਦਾ ਇਲਾਜ ਕਰਵਾ ਲਾ। ਗੱਡੀ ਵਾਲਾ ਕਹਿੰਦਾ ਫੇਰ ਦੇ ਦੀਂ ਜੇ ਤੇਰੇ ਕੋਲ ਘੱਟ ਹੈ। ਕਹਿੰਦਾ ਨਹੀਂ ਤੂੰ ਲੈ ਜਾ, ਤੂੰ ਤਾਂ ਆਪਦਾ 1000 ਲੈ ਜਾ। ਫਿਰ ਉਹ ਵੈਨ ਵਾਲਾ ਕਹਿੰਦਾ, ਮੇਰਾ ਭਰਾ ਕਹਿੰਦਾ ਜਾ ਭਾਈ ਤੂੰ ਵਗ ਜਾ, ਕਹਿੰਦਾ ਚੱਲ ਵੀ ਤੂੰ ਰਾਤ ਨੂੰ ਆਇਆ, ਬਹੁਤ ਧੰਨਵਾਦ। ਮੇਰੇ ਭਰਾ ਨੂੰ ਮੋੜ ਕੇ ਕਹਿੰਦਾ ਮੈਂ ਖੜ੍ਹ ਜਾਂਦਾ, ਕਿਤੇ ਡਾਕਟਰ ਕਹਿੰਦਾ ਐਂ ਨਾ ਕਹਿ ਦੇਣ ਵੀ ਲੁਧਿਆਣੇ ਨੂੰ ਲੈ ਜਾਓ, ਮੈਂ ਖੜ੍ਹ ਜਾਂਦਾ ਜੇ ਤੁਹਾਨੂੰ ਮੇਰੀ ਲੋੜ ਆ। ਉਹ ਮੇਰਾ ਭਰਾ ਕਹਿੰਦਾ ਨਹੀਂ ਲੋੜ ਵੀ ਤੂੰ ਜਾ ਭਾਈ। ਗੱਡੀ ਵਾਲਾ ਉੱਥੋਂ ਉਹਦੇ ਨਾਲ ਉਹ ਮੁੰਡਾ ਕੰਪਾਊਂਡਰ ਬਹਿ ਕੇ ਵਾਪਸ ਆ ਗਏ, ਜਿਹੜੀ ਹੋਸਪਿਟਲ 'ਚੋਂ ਆਕਸੀਜਨ ਲਗਾਈ ਸੀ ਉਹ ਲੈ ਕੇ ਵਾਪਸ ਆ ਗਏ। ਅਤੇ ਉਹਦਾ ਆਪਰੇਸ਼ਨ ਚੱਲ ਪਿਆ ਭਾਈ ਮੇਰੇ ਭਤੀਜੇ ਦਾ। ਉਹਦਾ ਘੱਟੋ ਘੱਟ ਮੈਨੂੰ ਲੱਗਦਾ 6 ਘੰਟੇ ਪਤਾ ਨਹੀਂ 7 ਘੰਟੇ ਆਪਰੇਸ਼ਨ ਚੱਲਿਆ ਡਾਕਟਰ ਦਾ। ਮੈਂ ਡਾਕਟਰ ਨੂੰ ਕਹਿ ਤਾ, ਮੈਂ ਕਿਹਾ ਜੀ ਮੇਰੇ ਇੱਕ ਬੱਚਾ ਹੈ, ਤੁਹਾਡੀ ਪੰਜੀ ਨਹੀਂ ਮੁੱਕਰਦੇ। ਕਹਿੰਦਾ ਭੈਣ ਜੀ ਜੇ ਬੱਚੇ ਦੀ ਕਹਿੰਦਾ ਡੈਥ ਹੋ ਜੇ, ਕੁਛ ਹੋ ਜੇ, ਕਹਿੰਦਾ ਬਾਅਦ 'ਚ ਕੋਈ ਪੈਸੇ ਨਹੀਂ ਦਿੰਦਾ। ਮੈਂ ਕਿਹਾ ਜੀ ਅਸੀਂ ਇਹੋ ਜਿਹੇ ਬੰਦੇ ਨਹੀਂ ਹੈਗੇ, ਠੀਕ ਹੈ, ਚਾਹੇ ਸਾਡੇ ਬੱਚੇ ਨੂੰ ਕੁਛ ਹੋ ਜੇ ਅਸੀਂ ਤੁਹਾਨੂੰ ਫੇਰ ਵੀ ਪੈਸੇ ਦੇਵਾਂਗੇ, ਅਸੀਂ ਉਹਨਾਂ 'ਚੋਂ ਨਹੀਂ ਵੀ ਮੁੱਕਰ ਜਾਂਗੇ। ਤੁਸੀਂ ਮੈਂ ਡਾਕਟਰ ਨੂੰ ਕਿਹਾ ਪਲੀਜ਼ ਪੈਸਿਆਂ ਦੇ ਤੋੜੇ ਮੇਰੇ ਭਤੀਜੇ ਨੂੰ ਮਰ ਨਾ ਦੇਈਂ, ਜੋ ਮਰਜ਼ੀ ਵਿਕ ਜੇ ਅਸੀਂ ਦੇਵਾਂਗੇ ਤੁਹਾਡੇ ਪੈਸੇ। ਕਹਿੰਦਾ ਠੀਕ ਆ। ਉਹਨਾਂ ਨੇ ਵੀ ਆਪਰੇਸ਼ਨ ਇੱਕ ਇੰਨੀ ਐਵੇਂ ਡਾਕਟਰ ਨੂੰ ਮਾੜਾ ਕਹੀਏ, ਸਿਰਫ ਉਸ ਟਾਈਮ ਮੇਰੇ ਭਤੀਜੇ ਨੇ ਡਾਕਟਰ ਨੂੰ 10,000 ਦਿੱਤਾ ਸੀ। ਕਹਿੰਦਾ ਜੀ ਸਾਡੇ ਕੋਲੇ 25,000 ਆ, 10 ਤੁਸੀਂ ਲੈ ਲਓ ਵੀ ਖੂਨ ਖਾਨ ਲਿਆਉਣਾ, ਵੀ ਸਾਡੇ ਕੋਲ ਇਹ ਵਰਤਣ ਨੂੰ ਵੀ ਰਹਿਣਗੇ। ਡਾਕਟਰ ਕਹਿੰਦਾ ਕੋਈ ਗੱਲ ਨਹੀਂ। ਅਤੇ ਡਾਕਟਰ ਬਾਂਸਲ ਚੰਡੀਗੜ੍ਹ ਤੋਂ ਆਏ ਸੀਗੇ, ਬਹੁਤ ਵਧੀਆ ਡਾਕਟਰ, ਮੈਨੂੰ ਬਹੁਤ ਪਸੰਦ ਆ। ਉਹਨਾਂ ਨੇ ਸਾਥੋਂ ਰਾਤ ਨੂੰ ਐ ਨਹੀਂ ਕਿਹਾ ਵੀ ਹੁਣੇ ਪੈਸੇ ਭਰੋ, ਸਾਥੋਂ ਨਹੀਂ ਮੰਗੇ, ਸਿਰਫ 10,000 ਅਸੀਂ ਭਰਿਆ ਸੀ। ਉਹ ਆਪਰੇਸ਼ਨ ਕਰਨਾ ਉਹਨਾਂ ਨੇ ਮੇਰੀਆਂ ਗੱਲਾਂ 'ਤੇ ਵਿਸ਼ਵਾਸ ਕਰਕੇ ਸ਼ੁਰੂ ਕਰਤਾ। ਆਪਰੇਸ਼ਨ ਸ਼ੁਰੂ ਹੋ ਗਿਆ ਭਾਈ। ਅਤੇ ਜਦੋਂ ਆਪਰੇਸ਼ਨ ਥੀਏਟਰ 'ਚ ਵਾੜਿਆ, ਮੇਰਾ ਛੋਟਾ ਭਤੀਜਾ ਨੇ ਮੈਨੂੰ ਫੋਨ ਲਾਇਆ ਅਤੇ ਬਾਹਲਾ ਰੋਵੇ, ਕਹਿੰਦਾ ਭੂਆ ਆਪਰੇਸ਼ਨ ਥੀਏਟਰ 'ਚ ਵਾੜ ਲਿਆ, ਪਤਾ ਨਹੀਂ ਕਹਿੰਦਾ ਮੇਰਾ ਭਰਾ ਜਿਉਂਦਾ ਬਾਹਰ ਆਊ ਕਿ ਨਹੀਂ ਆਉਂਦਾ। ਇੰਨਾ ਰੋਵੇ, ਇੰਨਾ ਰੋਵੇ, ਮਤਲਬ ਕਮਲਾ ਹੋ ਗਿਆ। ਜਦੋਂ ਉਹ ਮਤਲਬ ਰਾਤ ਦਾ ਟਾਈਮ ਸੀਗਾ, ਇੱਕ ਥੱਕਿਆ ਸੀ, ਇੱਕ ਭਰਾ ਵੱਲੋਂ ਦਿਲ ਟੁੱਟਿਆ ਹੋਇਆ ਸੀ। ਕਹਿੰਦਾ ਭੂਆ ਮੈਂ ਰੋਈ ਜਾਂਦਾ ਸੀ, ਕਹਿੰਦਾ ਥੀਏਟਰ ਦੇ ਬਾਹਰ ਬੈਠਾ, ਇਕੱਲਾ ਬੈਠਾ ਸੀ ਮੈਂ ਕਹਿੰਦਾ, ਅਤੇ ਕਹਿੰਦਾ ਮੈਂ ਰੋਈ ਜਾਵਾਂ, ਰੋਂਦੇ ਰੋਂਦੇ ਨੂੰ ਨਾ ਕਹਿੰਦਾ ਮੈਨੂੰ ਮੇਰੀ ਪਤਾ ਨਹੀਂ ਕਹਿੰਦਾ ਭੂਆ ਕਦੋਂ ਅੱਖ ਲੱਗ ਗਈ। ਕਹਿੰਦਾ ਮੈਂ ਰੋ ਰੋ ਕੇ ਮੈਂਟਲ ਹੋ ਗਿਆ ਸੀ ਵੀ ਮੇਰਾ ਭਰਾ ਬਚਦਾ ਨਹੀਂ। ਕਹਿੰਦਾ ਮੈਨੂੰ ਐਂ ਬਸ ਉਹਦੇ ਵਿੱਚ ਕਹਿੰਦਾ ਉਹਦੇ ਖਿਆਲ ਆਈ ਜਾਣ ਵੀ ਮੇਰਾ ਭਰਾ ਤਾਂ ਗਿਆ। ਕਹਿੰਦਾ ਵੀ ਮੈਂ ਇੰਨਾ ਰੋ ਰਿਹਾ ਸੀ, ਮੇਰੇ ਰੋਂਦੇ ਰੋਂਦੇ ਦੀ ਕਦੋਂ ਅੱਖ ਲੱਗ ਗਈ ਭੂਆ ਮੈਨੂੰ ਨਹੀਂ ਪਤਾ। ਇਹ ਮੇਰੇ ਭਤੀਜੇ ਨੇ ਦੱਸਿਆ ਮੈਨੂੰ। ਅਤੇ ਕਹਿੰਦਾ ਭੂਆ ਜਦੋਂ ਨਾ ਕਹਿੰਦਾ ਜੇ ਮੇਰੀ ਅੱਖ ਲੱਗੀ ਤੇ ਕਹਿੰਦਾ ਅੱਖ ਲੱਗੀ 'ਚ ਕਹਿੰਦਾ ਮੈਨੂੰ ਉਵੇਂ ਜੇਕਰ ਥੀਏਟਰ ਦਿਸਣ ਲੱਗ ਗਿਆ, ਅੰਦਰ ਸਾਵਾਂ ਡਾਕਟਰ ਦਿਸੀ ਗਿਆ, ਕਹਿੰਦਾ ਜਿਹੜਾ ਅੰਦਰ ਲੈ ਕੇ ਗਿਆ ਸੀ। ਭੂਆ ਕਹਿੰਦਾ ਨਾ ਵੀ ਡਾਕਟਰ ਗੁਰਪ੍ਰੀਤ ਦਾ ਆਪਰੇਸ਼ਨ ਕਰੀ ਜਾਂਦੇ ਆ ਅਤੇ ਉਹਦੇ ਚਾਰ ਚੁਫੇਰੇ ਨਾ ਕਹਿੰਦਾ ਕਾਲੇ ਜਿਹੇ ਕੱਪੜਿਆਂ ਵਾਲੇ ਤੁਰੇ ਫਿਰਦੇ ਆ, ਕਹਿੰਦਾ ਵੀ ਜਣੀ ਦੀ ਥੀਏਟਰ ਦੇ ਵਿੱਚ। ਕਹਿੰਦਾ ਮੈਨੂੰ ਐਂ ਲੱਗਿਆ ਵੀ ਉਹ ਕਾਲੇ ਕੱਪੜੇ ਵਾਲੇ। ਕਹਿੰਦਾ ਭੂਆ ਕਹਿੰਦਾ ਫਿਰ ਮੇਰੀ ਨਾ ਕਹਿੰਦਾ ਇੱਕ ਚਾਨਣ ਜਿਹਾ ਪਿਆ ਅਤੇ ਕਹਿੰਦਾ ਮੈਂ ਜਣੀ ਤਾਂਹ ਝਾਕਿਆ ਵੀ ਕੀ ਹੋਈ ਜਾਂਦਾ, ਮੈਨੂੰ ਥੀਏਟਰ ਦਿਸ ਰਿਹਾ ਸੀ। ਕਹਿੰਦਾ ਨਾ ਭੂਆ ਉਹਦੇ ਕਹਿੰਦਾ ਗੁਰਪ੍ਰੀਤ ਦਾ ਜਿੱਥੇ ਆਪਰੇਸ਼ਨ ਹੋ ਰਿਹਾ ਸੀ ਥੀਏਟਰ ਦੇ ਵਿੱਚ, ਕਹਿੰਦਾ ਮੈਨੂੰ ਉਵੇਂ ਜ਼ਿਕਰ ਦਿਸਿਆ, ਕਹਿੰਦਾ ਵੀ ਇੱਕ ਸਿੱਖ ਕਹਿੰਦਾ ਉਹਦੇ ਉੱਤੇ ਨਾ ਐਂ ਵੀ ਇੱਕ ਖੰਡਾ ਖੰਡਾ ਨਾ ਕਹਿੰਦਾ ਭੂਆ ਉਹਦੇ ਉੱਤੇ ਐਂ ਕਰੀ ਖੜ੍ਹਾ ਅਤੇ ਕਹਿੰਦਾ ਵੀ ਆਪਰੇਸ਼ਨ ਚੱਲੀ ਜਾਂਦਾ ਅਤੇ ਖੰਡਾ ਲੈ ਕੇ ਐਂ ਖੜ੍ਹਾ। ਕਹਿੰਦਾ ਵੀ ਮੈਨੂੰ ਸੁਪਨੇ 'ਚ ਉਵੇਂ ਦਿਸਿਆ ਅਤੇ ਉਹ ਆਲੇ ਦੁਆਲੇ ਕਹਿੰਦਾ ਕਾਲੇ ਕੱਪੜਿਆਂ ਵਾਲੇ ਤੁਰੇ ਫਿਰਦੇ ਆ। ਇਹ ਮੇਰੀ ਗੱਲ ਮੈਨੂੰ ਮੇਰੇ ਛੋਟੇ ਭਤੀਜੇ ਨੇ ਦੱਸੀ। ਭੂਆ ਕਹਿੰਦਾ ਮੇਰੀ ਇੱਕਦਮ ਅੱਖ ਫੇਰ ਖੁੱਲ੍ਹ ਗਈ। ਕਹਿੰਦਾ ਮੈਂ ਆਖਿਆ ਮੈਂ ਸੌਂ ਕਿਹੜੇ ਵੇਲੇ ਗਿਆ ਸੀ, ਆਪਰੇਸ਼ਨ ਚੱਲੀ ਜਾਂਦਾ ਸੀ। ਪਰ ਭੂਆ ਕਹਿੰਦਾ ਉਦੋਂ ਬਾਅਦ ਮੇਰਾ ਰੋਣਾ ਬੰਦ ਹੋ ਗਿਆ।
ਕਹਿੰਦਾ ਮੈਨੂੰ ਐਂ ਲੱਗਾ ਵੀ ਆਪਣੇ ਜਿਹੜੇ ਮਹਾਰਾਜ ਨੇ ਗੁਰੂ ਮਠਿਆਈ ਸਰ ਵਾਲਾ ਬਾਬਾ, ਉਹ ਕਿਉਂਕਿ ਅਸੀਂ ਮਠਿਆਈ ਸਰ ਵਾਲੇ ਬਾਬੇ ਨੂੰ ਗੁਰੂ, ਸਾਡੇ ਦਸਵੀਂ ਪਾਤਸ਼ਾਹੀ ਦਾ ਗੁਰਦੁਆਰਾ ਮਠਿਆਈ ਸਰ ਪਿੰਡ ਦਲੀਏ ਵਾਲੀ, ਅਸੀਂ ਬਾਹਲਾ ਮੰਨਦੇ ਹਾਂ ਜੀ ਉਸ ਗੁਰੂ ਘਰ ਨੂੰ। ਅਤੇ ਕਹਿੰਦਾ ਭੂਆ ਮੈਂ ਗੁਰੂ ਘਰ ਵਾਸਤੇ, ਕਹਿੰਦਾ ਗੁਰੂ ਘਰ ਨੂੰ ਇਹ ਗੱਲ ਕਹਿੰਦਾ ਸੀ ਵੀ ਬਾਬਾ ਮੈਂ ਇੱਥੇ ਸਾਰੀ ਉਮਰ ਸੇਵਾ ਕਰੂੰਗਾ, ਸਾਰੀ ਉਮਰ ਤੇਰੀ ਸੇਵਾ ਕਰਦਾ ਕੱਢ ਦੂੰ, ਮੇਰੇ ਭਰਾ ਨੂੰ ਕੁਛ ਨਾ ਹੋਵੇ, ਹੇ ਵਾਹਿਗੁਰੂ ਬਚਾ ਲਾ ਮੇਰੇ ਭਰਾ ਨੂੰ, ਬਚਾ ਲਾ। ਅਤੇ ਭੂਆ ਜਦੋਂ ਮੈਂ ਉਹ ਦ੍ਰਿਸ਼ ਦੇਖ ਲਿਆ ਨਾ, ਕਹਿੰਦਾ ਮੇਰਾ ਦਿਲ ਖੜ੍ਹ ਗਿਆ, ਮੈਂ ਰੋਣੋਂ ਹਟ ਗਿਆ। ਕਹਿੰਦਾ ਮੈਂ ਆਖਿਆ ਵੀ ਮੇਰਾ ਭਰਾ ਨੂੰ ਹੁਣ ਕੁਛ ਨਹੀਂ ਹੁੰਦਾ, ਵੀ ਕੋਈ ਸਿੱਖ ਆ ਜਿਹੜਾ ਖੰਡਾ ਲਈ ਖੜ੍ਹਾ ਅਤੇ ਮੇਰੇ ਭਰਾ ਦੀ ਰਕਸ਼ਾ ਹੋ ਰਹੀ ਹੈ, ਮੇਰੇ ਭਰਾ ਨੂੰ ਕੁਛ ਨਹੀਂ ਹੁੰਦਾ। ਭੂਆ ਕਹਿੰਦਾ ਮੈਨੂੰ ਰੋਣ ਆਉਣੋਂ ਹਟ ਗਿਆ ਇੱਥੋਂ, ਮੈਂ ਬੈਠਾ ਰਿਹਾ, ਕਹਿੰਦਾ ਬੈਠਾ ਰਿਹਾ। ਕਹਿੰਦਾ ਫਿਰ 3, 3:30 ਵਜੇ ਕਹਿੰਦਾ ਡਾਕਟਰ ਜਦੋਂ ਬਾਹਰ ਨਿਕਲਿਆ, ਕਹਿੰਦਾ ਮੈਂ ਪਹਿਲਾਂ 'ਚ ਹੀ ਡਾਕਟਰ ਨੂੰ ਪੁੱਛਿਆ, ਕਹਿੰਦਾ ਮੈਂ ਕਿਹਾ ਵੀ ਡਾਕਟਰ ਸਾਹਿਬ ਮੇਰਾ ਭਰਾ ਕਿਵੇਂ ਹੈ? ਕਹਿੰਦਾ ਮੈਂ ਕਮਲਾ ਹੋਇਆ ਬੈਠਾ ਸੀ, ਡਾਕਟਰ ਸਾਹਿਬ ਮੇਰਾ ਭਰਾ ਕਿਵੇਂ? ਉਹ ਹਿੰਦੀ ਬੋਲਦੇ ਸੀ ਡਾਕਟਰ, ਥੋੜ੍ਹੀ ਜਿਹੀ ਹਿੰਦੀ ਬੋਲਦੇ ਸੀ। ਉਹ ਕਹਿੰਦਾ ਵੀ ਆਪਕਾ ਭਾਈ ਬਿਲਕੁਲ ਠੀਕ ਹੈ, ਕਹਿੰਦਾ ਉਸਕਾ ਆਪਰੇਸ਼ਨ ਬਹੁਤ ਸਕਸੈਸ ਹੁਆ ਹੈ, ਉਹ ਜਿੰਦਾ ਹੈ, ਉਸਕੋ ਕੁਛ ਨਹੀਂ ਹੁਆ। ਉਹ ਹਿੰਦੀ ਬੋਲਦਾ ਸੀ। ਕਹਿੰਦਾ ਭੂਆ ਮੇਰਾ ਦਿਲ ਖੜ੍ਹ ਗਿਆ। ਕਹਿੰਦਾ ਅੱਧੇ ਕੁ ਘੰਟੇ ਬਾਅਦ ਗੁਰਪ੍ਰੀਤ ਨੂੰ ਬਾਹਰ ਕੱਢਿਆ, ਕਹਿੰਦਾ ਉਹਦੇ ਪੱਟੀਆਂ ਕਰੀਆਂ, ਦੂਜੇ ਕੱਪੜੇ ਪਾਏ, ਵੈਂਟੀਲੇਟਰ ਲੱਗਿਆ, ਵੀ ਦੂਜੇ ਬੈੱਡ ਜੇ 'ਤੇ ਪਾਇਆ, ਉਹਨੂੰ ਬਾਹਰ ਕੱਢ ਲਿਆ, ਕਹਿੰਦਾ ਲਿਆਂਦਾ ਅਤੇ ਕਹਿੰਦਾ ਪਾਤਾ। ਦਿਲ ਕਿੱਥੋਂ ਖੜ੍ਹਦਾ ਜਿੰਨਾ ਚਿਰ ਬੰਦਾ ਬੋਲਦਾ ਨਹੀਂ, ਹੈ ਨਾ। ਅਤੇ ਭਾਈ ਦੂਜੇ ਦਿਨ ਮੈਂ ਵੀ ਪਹੁੰਚ ਗਈ ਪੈਸੇ ਲੈ ਕੇ, ਪੈਸੇ ਲੈ ਕੇ ਪਹੁੰਚੀ ਅਤੇ ਮੈਂ ਮਿਲ ਆਈ। ਮਿਲ ਕੇ ਮੇਰਾ ਮਤਲਬ ਰੋਣ ਨਿਕਲਿਆ। ਰੋਣ ਮੈਨੂੰ ਐਂ ਨਿਕਲਿਆ ਵੀ ਚੰਗਾ ਭਲਾ ਦੇਖੀ ਕੱਲ੍ਹ ਸ਼ਾਮਾਂ ਨੂੰ, ਕਿਸੇ ਦਾ ਇੱਥੇ ਕੋਈ ਭਰੋਸਾ ਨਹੀਂ। ਮੈਂ ਕਿਹਾ ਚੰਗਾ ਭਲਾ ਕੱਲ੍ਹ ਸਾਰਾ ਦਿਨ ਮੇਰੇ ਨਾਲ ਫਿਰਦਾ ਰਿਹਾ ਰਿਸ਼ਤੇਦਾਰੀਆਂ 'ਚ, ਮੈਂ ਕਿਹਾ ਅੱਜ ਕਿੱਥੇ ਪਿਆ। ਮੈਂ ਕਿਹਾ ਬੰਦੇ ਨੂੰ ਕੁਛ ਨਹੀਂ ਪਤਾ ਹੁੰਦਾ। ਹਾਏ ਵੈਂਟੀਲੇਟਰ, ਮੈਨੂੰ ਉਹਨੇ ਐਂ ਲੱਗੇ ਹਾਏ ਇਹਦੇ ਮੂੰਹ 'ਚ ਪੈਪਾਂ ਪਾਈਆਂ ਪਈਆਂ, ਵੀ ਮੈਨੂੰ ਤਕਲੀਫ ਆਵੇ, ਬਹੁਤ ਜ਼ਿਆਦਾ ਤਕਲੀਫ ਆਵੇ ਵੀ ਮੇਰਾ ਦੁਖੀ ਹੈ, ਹਾਏ ਇਹਨੂੰ ਪਤਾ ਵੀ ਨਹੀਂ ਕਾਸੇ ਦਾ। ਤੀਜਾ ਦਿਨ ਆ ਗਿਆ ਜੀ, ਤੀਜੇ ਦਿਨ ਵੀ ਉਹ ਟੱਸ ਤੋਂ ਮੱਸ ਨਾ, ਉਹਦੀ ਹਿੱਲ ਜੁਲ ਨਾ ਹੋਈ। ਉਹ ਜਿੰਨਾ ਚਿਰ ਹਿੱਲ ਜੁਲ ਨਾ ਹੋਵੇ, ਦੇਖ ਆਪਣਾ ਦਿਲ ਨਹੀਂ ਖੜਦਾ। ਮੈਂ ਡਾਕਟਰ ਨੂੰ ਰੋਜ਼ ਕਿਹਾ ਕਰਾਂ ਜੀ ਇਹ ਹਿੱਲਦਾ ਨਹੀਂ। ਕਹਿੰਦਾ ਕੋਈ ਨਹੀਂ ਜੀ, ਕਹਿੰਦਾ ਇੱਕ ਟਾਈਮ ਥੋੜ੍ਹਾ ਜਿਹਾ ਇਹ ਕੋਮਾ ਵਾਂਗੂ ਹੈ, ਕਹਿੰਦਾ ਵੀ ਬੋਲੂਗਾ ਜ਼ਰੂਰ ਬੋਲੂਗਾ। ਕਹਿੰਦਾ ਮੈਂ ਕਿਹਾ ਡਾਕਟਰ ਸਾਹਿਬ ਹੱਲੇ ਤਾਂ ਸਹੀ, ਕੋਈ ਅੱਖ ਫਰਕਾਵੇ, ਮੈਂ ਕਿਹਾ ਦਿਲ ਖੜ੍ਹ ਜੇ। ਕਹਿੰਦਾ ਨਹੀਂ ਨਹੀਂ ਸਭ ਕੁਛ ਹੋਗਾ, ਕਹਿੰਦਾ ਠੀਕ ਹੈ, ਕਹਿੰਦਾ ਇਸਕੀ ਪਲਸ ਵਗੈਰਾ ਸਭ ਠੀਕ ਚੱਲ ਰਹੀਆਂ ਸੀ। ਪਤਾ ਨਹੀਂ ਪੈਪ ਰਾਹੀਂ, ਨੱਕ 'ਚ ਪੈਪ ਰਾਹੀਂ ਉਹਦੇ ਵਿੱਚ ਦੀ ਉਹਨੂੰ ਕੋਈ ਦੁੱਧ ਜੂਸ ਦਿੰਦੇ ਹੁੰਦੇ। ਅਤੇ ਮੈਂ ਭਾਈ ਗੁਰਦੁਆਰਾ, ਸੱਚ ਮੈਂ ਹਾਂ ਗੁਰੂ ਘਰ ਮਠਿਆਈ ਸਰ ਤੋਂ ਇੱਕ ਖੰਮਣੀ ਮੰਗਾਈ, ਜਿਹੜੀ ਕਿ ਅਖੰਡ ਪਾਠਾਂ ਦੇ ਵਿੱਚ ਯੂਜ ਹੁੰਦੀ ਹੈ। ਮੈਂ ਕਿਹਾ ਵੀ ਉੱਥੇ ਬੰਨੀ ਪਈ ਹੋਊ ਕਿਤੇ ਨਾ ਕਿਤੇ, ਗੁਰੂ ਘਰ 'ਚੋਂ ਖੰਮਣੀ ਲਿਆਓ। ਅਤੇ ਮੈਨੂੰ ਉੱਥੇ ਬਠਿੰਡੇ ਭਾਈ ਖੰਮਣੀ ਫੜਾਤੀ ਅਤੇ ਥੋੜ੍ਹਾ ਜਿਹਾ ਮੈਂ ਜਲ ਮੰਗਵਾ ਲਿਆ ਤਲਾਅ ਦਾ। ਭਾਈ ਮੈਂ ਡਾਕਟਰ ਤੋਂ ਚੋਰੀਓਂ ਬੋਝ ਕੇ ਮਾੜਾ ਜਿਹਾ ਵੀ ਐ ਉਹਦੇ ਬੁੱਲ੍ਹਾਂ ਜਿਹੀਆਂ 'ਤੇ ਲਾਇਆ ਹੀ, ਐ ਲੁਕੋ ਕੇ ਜੇ ਲਗਾਈ, ਅੰਦਰ ਨਹੀਂ ਸੀ ਜਾਣ ਦਿੰਦੇ। ਫਿਰ ਮੈਂ ਡਾਕਟਰ ਕਹਿੰਦਾ ਖੰਮਣੀ ਨਹੀਂ ਬੰਨਣ ਦਿੰਦੇ, ਕਹਿੰਦਾ ਵੀ ਨਹੀਂ ਬੰਨਣੀ ਖੰਮਣੀ, ਕਹਿੰਦਾ ਅਤੇ ਕੁਛ ਨਹੀਂ ਬੰਨਣਾ, ਇਨਫੈਕਸ਼ਨ ਹੋ ਜੂ। ਮੈਂ ਕਿਹਾ ਡਾਕਟਰ ਸਾਹਿਬ ਇਹ ਗੁਰੂ ਘਰ ਦੀ ਖੰਮਣੀ ਆ, ਸਾਡਾ ਵਿਸ਼ਵਾਸ ਆ, ਪਲੀਜ਼ ਬੰਨ੍ਹ ਦੇਣ ਦੇ। ਬਹੁਤ ਮਿੰਨਤਾਂ ਕਰਕੇ ਮੈਂ ਖੰਮਣੀ ਬੰਨੀ। ਅਤੇ ਦੂਜੇ ਦਿਨ, ਤੀਜੇ ਦਿਨ ਮੈਂ ਗੁਰੂ ਘਰ ਆਪ ਵਗ ਗਈ। ਮੈਂ, ਮੇਰੀ ਭਰਜਾਈ ਅਤੇ ਮੈਂ ਵਗ ਗਈਆਂ ਅਤੇ ਮੈਂ ਜਾ ਕੇ ਗੁਰੂ ਘਰ ਮੇਰਾ ਰੋਣ ਨਿਕਲਿਆ। ਜਿਹੜੀ ਉੱਥੇ ਗੁਰੂ ਘਰ 'ਚ ਇੱਕ ਅੰਬੋ ਰਹਿੰਦੀ ਹੈ, ਸੇਵਾਦਾਰ ਆ, ਮੈਂ ਰੋਈ। ਮੈਂ ਕਿਹਾ ਐਂ ਕਰਕੇ ਅੰਬੋ ਮੌਤ ਦੇ ਮੂੰਹ 'ਚ ਪਿਆ, ਮੈਂ ਕਿਹਾ ਉਹ ਠੀਕ ਹੋ ਜੂ, ਮੈਂ ਕਿਹਾ ਹਿੱਲ ਜੁੱਲ ਨਹੀਂ ਰਿਹਾ, ਮੈਂ ਕਿਹਾ ਸਾਡਾ ਘਰ ਵੀ ਸਾਰਾ ਲੱਗ ਗਿਆ, ਉਹ ਹਿੱਲ ਜੁੱਲ ਨਹੀਂ ਰਿਹਾ। ਅਤੇ ਉਹ ਅੰਬੋ ਵੀ ਇੱਕ ਤਰ੍ਹਾਂ ਦੀ ਬਹੁਤ ਵੱਡੀ ਭਗਤਣੀ ਹੈ, ਬੜੀ ਸੱਚੀ ਸੇਵਾ ਉਹਦੀ, ਵੀ ਅੱਜ ਤੱਕ ਉਹ ਕਿਸੇ ਵੀ ਰਾਹੀ ਨੂੰ ਪੁੱਠਾ ਰੁੱਖਾ ਨਹੀਂ ਬੋਲੀ, ਜੇ ਕੋਈ ਲੰਗਰ ਮੰਗੇ ਜ਼ਰੂਰ ਛਕਾਉਂਦੀ ਹੈ। ਅਤੇ ਮੈਨੂੰ ਕਹਿੰਦੀ ਹੌਸਲਾ ਰੱਖ, ਠੀਕ ਹੋ ਜੂ। ਅਤੇ ਨਾ ਅਸੀਂ ਸਾਡੇ ਬਾਬਾ ਬੋਤਾ ਸਿੰਘ ਜੀ ਦੀ ਸਮਾਧ ਆ ਗੁਰੂ ਘਰ 'ਚ, ਉਹ ਸੇਵਾਦਾਰ ਸੀ ਗੁਰੂ ਘਰ ਦੇ, ਅਸੀਂ ਉੱਥੇ ਗੇੜੇ ਦਿੱਤੇ ਅਤੇ ਮੈਥੋਂ ਵੱਧ ਮੇਰੀ ਭਰਜਾਈ ਰੋਵੇ, ਮੇਰਾ ਤਾਂ ਰੋਣ ਨਿਕਲਣਾ ਹੀ ਨਿਕਲਣਾ ਸੀ ਵੀ ਹਜੇ ਕੋਈ ਮੂੰਹ ਸਿਰ ਨਹੀਂ, ਮੈਂ ਵੀ ਰੋਈ ਜਾਵਾਂ। ਜਦੋਂ ਰੋ ਕੇ ਨਾ ਅਸੀਂ ਗੁਰੂ ਘਰ ਦੇ ਵਿੱਚੋਂ ਮੱਥਾ ਟੇਕ ਕੇ ਲੈ ਕੇ ਪ੍ਰਸ਼ਾਦ ਨਿਕਲਣ ਲੱਗੇ ਅਤੇ ਮੈਨੂੰ ਮੇਰੇ ਛੋਟੇ ਭਤੀਜੇ ਦਾ ਫੋਨ ਆਇਆ। ਕਹਿੰਦਾ ਭੂਆ, ਮੈਂ ਕਿਹਾ ਹਾਂ ਰਾਜੂ। ਜਦੋਂ ਫੋਨ ਆਉਂਦਾ ਸੀ ਦਿਲ ਧੜਕਣਾ ਸ਼ੁਰੂ ਹੋ ਜਾਂਦਾ ਸੀ ਵੀ ਐਂ ਨਾ ਕਿਸੇ ਦਿਨ ਕੁਛ ਹੋ ਗਿਆ। ਕਹਿੰਦਾ ਭੂਆ, ਕਹਿੰਦਾ ਤੇਰੇ ਲਈ ਖੁਸ਼ੀ ਦੀ ਖਬਰ। ਮੈਂ ਕਿਹਾ ਕਾਹਦੀ? ਕਹਿੰਦਾ ਭੂਆ ਗੁਰਪ੍ਰੀਤ ਨਾ ਕਹਿੰਦਾ ਹੱਥ ਹਿਲਾਈ ਜਾਂਦਾ ਆਪਦੇ ਦੋਨੇ, ਐਂ ਹਿਲਾਈ ਜਾਂਦਾ। ਹਾਏ ਮੈਨੂੰ ਚਾਅ ਚੜ੍ਹਿਆ, ਮੇਰਾ ਰੱਬ ਜਾਣਦਾ ਵੀ ਮੈਨੂੰ ਐਂ ਲੱਗੇ ਮੈਨੂੰ ਦੁਨੀਆ ਮਿਲ ਗਈ। ਉਹ ਉਸੇ ਟਾਈਮ ਮੈਂ ਜਿਉਂ ਮੇਰੇ ਮੁੰਡੇ ਨੂੰ ਕਿਹਾ ਵੀ ਬਠਿੰਡੇ ਚੱਲੀਏ ਅਸੀਂ, ਫੇਰ ਸਾਨੂੰ ਬਠਿੰਡਾ ਐਂ ਲੱਗਦਾ ਹੀ ਨਹੀਂ ਸੀ ਵੀ ਘਰ ਜਾਣਾ ਕਿ ਬਠਿੰਡੇ, ਕਮਲੇ ਹੋਏ ਪਏ ਸੀ। ਅਸੀਂ ਉਸੇ ਟਾਈਮ ਬਠਿੰਡੇ ਵੱਜੇ। ਜਦੋਂ ਮੈਂ ਜਾ ਕੇ ਗਈ ਉੱਥੇ ICU 'ਚ ਅਤੇ ਉਹਦੇ ਭਈ ਐਵੇਂ ਜਿੱਕਰ ਐਂ ਹੱਥ ਹਿਲਾਵੇ ਅਤੇ ਮਾੜਾ ਮਾੜਾ ਐਂ ਸਿਰ ਹਿਲਾਵੇ ਅਤੇ ਅੱਖਾਂ ਵੀ ਟਮਕਣ, ਮੇਰੇ 'ਚ ਜਾਨ ਆ ਗਈ ਵੀ ਇਹਨੂੰ ਸੁਰਤ ਆ ਗਈ। ਅਤੇ ਮੈਨੂੰ ਡਾਕਟਰ ਕਹਿੰਦਾ ਇਹਨੂੰ ਬੁਲਾ ਕੇ ਦੇਖੋ ਤੁਸੀਂ, ਕਹਿੰਦਾ। ਅਤੇ ਜਦੋਂ ਮੈਂ ਕਿਹਾ, ਮੈਂ ਕਿਹਾ ਗੁਰਪ੍ਰੀਤ ਜੇ ਤੈਨੂੰ ਸੁਰਤ ਹੈ ਵੀ ਤੇਰੀ ਭੂਆ ਤੇਰੇ ਕੋਲੇ, ਤਾਂ ਮੈਂ ਉਹਦੇ ਨਾ ਉਵੇਂ ਜਿੱਕਰੀ ਬੋਤਲਾਂ ਜਿਹੀਆਂ ਲੱਗੀਆਂ ਵਿਚਾਰੇ ਦੇ, ਮੈਂ ਉਹਦੇ ਹੱਥ 'ਚ ਐਂ ਉਂਗਲਾਂ ਜਿਹੀਆਂ ਧਰਤੀਆਂ। ਮੈਂ ਕਿਹਾ ਪੁੱਤ ਮੇਰਾ ਹੱਥ ਘੁੱਟ ਜੇ ਤੈਨੂੰ ਪਤਾ ਵੀ ਤੇਰੀ ਭੂਆ ਤੇਰੇ ਨਾਲ ਬੋਲ ਰਹੀ ਆ। ਉਹਨੇ ਮੇਰਾ ਹੱਥ ਘੁੱਟਿਆ। ਮੈਂ ਕਿਹਾ ਪੁੱਤ ਜੇ ਤੈਨੂੰ ਸੁਰਤ ਹੈ, ਸਾਰਾ ਪਤਾ ਵੀ ਮੇਰੀ ਭੂਆ, ਮੈਂ ਕਿਹਾ ਤੇਰੀਆਂ ਅੱਖਾਂ ਨਹੀਂ ਪੱਟੀਆਂ ਜਾਂਦੀਆਂ, ਤਾਂ ਪੁੱਤ ਬਣ ਕੇ ਮੈਂ ਕਿਹਾ ਹੁਣ ਮੇਰਾ ਹੱਥ ਛੱਡ। ਤੇਰੀ ਭੂਆ ਨੇ ਕਿਹਾ, ਉਹਨੇ ਮੇਰਾ ਹੱਥ ਛੱਡਤਾ, ਮੇਰਾ ਦਿਲ ਖੜ੍ਹ ਗਿਆ ਅਤੇ ਮੇਰੇ ਕੋਲੇ ਡਾਕਟਰ ਖੜ੍ਹਾ ਸੀ। ਡਾਕਟਰ ਕਹਿੰਦਾ ਇਹ 100% ਠੀਕ ਹੈ, ਇਹਦੀ ਯਾਦਦਾਸ਼ਤ ਵੀ ਠੀਕ ਹੈ, ਇਹਦੀ ਯਾਦਦਾਸ਼ਤ ਨਹੀਂ ਗਈ ਅਤੇ ਤੂੰ ਟੈਨਸ਼ਨ ਨਾ ਮੰਨ, ਕਹਿੰਦਾ ਠੀਕ ਹੋ ਜੂ। ਇਹੋ ਜਿਹੀ ਅਸੀਂ ਅਰਦਾਸ ਕਰਕੇ ਗਏ ਗੁਰੂ ਘਰੋਂ, ਇਹੋ ਜਿਹੀ ਮਹਾਰਾਜ ਦੀ ਅਰਦਾਸ ਕਰਵਾਈ ਅਸੀਂ, ਇਹੋ ਜਿਹੀ ਸਾਡੀ ਅਰਦਾਸ ਸੁਣੀ ਰੱਬ ਨੇ, ਮੈਂ ਕਹਿੰਦੀ ਹਾਂ ਸਭ ਦੀ ਸੁਣੇ ਪਰਮਾਤਮਾ। ਅਤੇ ਮੇਰਾ ਭਤੀਜਾ ਚੌਥੇ ਦਿਨ ਉਹਨੇ, ਮਤਲਬ ਤੀਜੇ ਦਿਨ ਅਸੀਂ ਅਰਦਾਸ ਕਰਾਈ, ਚੌਥੇ ਦਿਨ ਉਦੋਂ ਅਗਲੇ ਦਿਨ ਅੱਖਾਂ ਪੱਟ ਲਈਆਂ ਉਹਨੇ। ਅੱਖਾਂ ਪੱਟ ਕੇ ਅਤੇ ਮੈਨੂੰ ਇਸ਼ਾਰੇ ਕਰਨ ਲੱਗ ਗਿਆ ਸੀ ਵੀ ਭੂਆ ਮੇਰੇ ਮੂੰਹ 'ਚੋਂ ਪੈਪ ਕਢਵਾ। ਅਤੇ ਮੈਂ ਡਾਕਟਰ ਨੂੰ ਕਿਹਾ, ਮੈਂ ਕਿਹਾ ਜੀ ਔਖਾ, ਇਹਦੇ ਮੂੰਹ 'ਚੋਂ ਪੈਪ ਕੱਢੋ। ਕਹਿੰਦਾ ਵੀ ਸਾਨੂੰ ਪਤਾ ਨਹੀਂ ਕੁਝ ਚੈੱਕ ਕਰ ਲੈਣ ਦੇ ਵੀ ਇਹ ਆਪਣੇ ਆਪ ਸਾਹ ਲੈ ਰਿਹਾ। ਉਹਨਾਂ ਨੇ ਜਦੋਂ ਚੈੱਕ ਕਰਿਆ, ਉਹ ਆਪਣੇ ਆਪ ਸਾਹ ਲੈ ਰਿਹਾ ਸੀ। ਡਾਕਟਰ ਕਹਿੰਦਾ ਵੀ ਅੱਜ ਚੌਥਾ ਦਿਨ ਆ, ਕੱਲ੍ਹ ਨੂੰ ਕਹਿੰਦਾ ਅਸੀਂ ਇਹਨੂੰ ICU 'ਚੋਂ ਕੱਢ ਦਿਆਂਗੇ। ਪੰਜਵੇਂ ਕੁ ਦਿਨ ਉਹਨੂੰ ICU 'ਚੋਂ ਕੱਢਤਾ ਅਤੇ ਉਹ ਵਧੀਆ। ਅਤੇ ਫਿਰ ਮੈਂ ਉਹਦੀ ਆਖਿਆ, ਮੈਂ ਕਿਹਾ ਜੀ ਨੱਕ ਵਾਲੀ ਪੈਪ ਵੀ ਕੱਢ ਦਿਓ। ਮੈਨੂੰ ਕਹਿੰਦਾ ਕੁਛ ਕੁ ਦਿਨ ਇਹਦੇ ਮੂੰਹ ਵੀ ਦੀ ਟੱਪਣਾ ਨਹੀਂ, ਕਹਿੰਦਾ ਇਹਦੇ ਮੂੰਹ 'ਚ ਵੈਂਟੀਲੇਟਰ ਲੱਗਿਆ ਸੀ। ਮੈਂ ਕਿਹਾ ਕੋਈ ਨਹੀਂ ਜੀ, ਅਸੀਂ ਆਪੇ ਖਵਾ ਦਾਂਗੇ, ਪਹਿਲਾਂ ਨੱਕ ਵਾਲੀ ਪੈਪ ਕੱਢ ਦਿਓ। ਉਹਨਾਂ ਨੇ ਕੱਢਤੀ। ਡਾਕਟਰ ਬਹੁਤ ਸਿਆਣਾ ਸਮਝਦਾਰ ਸੀ। ਅਤੇ ਮੈਨੂੰ ਕਹਿੰਦਾ ਮੈਂ ICU 'ਚ ਨਹੀਂ ਰਹਿੰਦਾ, ਇਕੱਲੇ ਕਮਰੇ 'ਚ ਰਹਿਣਾ। ਫਿਰ ਅਸੀਂ ਬਈ ਇਕੱਲਾ ਕਮਰਾ ਲਿਆ ਉਹਦੀ ਖਾਤਰ। ਮਤਲਬ ਕਰਦਾ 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 ਤੁਸੀਂ ਐਂ ਦੇਖ ਲਓ ਵੀ ਸਿਰ 'ਚ ਸੱਟ ਹੋਵੇ, ਬੰਦਾ ਗੁੰਮ ਹੋਵੇ, ਐਡਾ ਆਪਰੇਸ਼ਨ ਹੋਵੇ, ਅੱਠਵੇਂ ਦਿਨ ਉਹਨੂੰ ਛੁੱਟੀ ਮਿਲ ਗਈ ਸੀ।
ਅੱਠਵੇਂ ਦਿਨ ਫਿਰ ਅਸੀਂ ਸਿੱਧੇ ਘਰੇ ਨਹੀਂ ਗਏ, ਉਹਨੂੰ ਗੁਰੂ ਘਰ ਮਠਿਆਈ ਸਰ ਲੈ ਕੇ ਗਏ, ਉਹਦਾ ਮੱਥਾ ਟਿਕਾਇਆ। ਉਹਦੀ ਆਪਦੀ ਵੀ ਇੱਛਾ ਸੀ ਵੀ ਮੈਂ ਗੁਰੂ ਘਰ ਜਾਣਾ। ਪੈਸਾ ਸਾਡਾ ਬਹੁਤ ਲੱਗ ਗਿਆ। ਗੱਲ ਉੱਥੇ ਆ ਗਈ ਵੀ ਕਿਸ ਚੀਜ਼ ਲਈ ਮੇਰੇ ਭਤੀਜੇ ਨੇ ਪੈਸੇ ਕਮਾਏ ਸੀ, ਕਿਸ ਚੀਜ਼ 'ਤੇ ਉਹ ਲੱਗੇ। ਅਤੇ ਅੱਜ ਮੇਰਾ ਭਤੀਜਾ ਵਿਆਹਿਆ ਵਰਿਆ, ਵਧੀਆ ਬੇਟੀ ਹੈ, ਵੀ ਮਹਾਰਾਜ ਨੇ ਉਹਨੂੰ ਦੁਬਾਰਾ ਜਨਮ ਦਿੱਤਾ, ਠੀਕ ਹੈ। ਇਹ ਹੁੰਦੀਆਂ ਜੀ ਸੱਚੀਆਂ ਸਰਧਾ, ਕਿਸ ਲਈ ਆਪਾਂ ਕਮਾਉਣੇ ਆ, ਕਿੱਥੇ ਲੱਗਣੇ ਆਪਾਂ ਨੂੰ ਨਹੀਂ ਪਤਾ। ਅਤੇ ਸਾਡੇ ਨਾਲ ਤੁਹਾਡੇ ਨਾਲ ਮੈਂ ਉਹ ਗੱਲ ਸ਼ੇਅਰ ਕਰਦੀ ਹਾਂ। ਸੱਚ ਉਦੋਂ ਬਾਅਦ ਮੈਂ ਕੋਸ਼ਿਸ਼ ਕੀਤੀ ਵੀ ਉਹ ਵੈਨ ਕਿੱਥੋਂ ਆਈ ਸੀ, ਵੀ ਮੈਂ ਉਹਨਾਂ ਦਾ ਧੰਨਵਾਦ ਕਰਾਂ। ਮੇਰੇ ਦਿਲ 'ਚ ਸੀ ਵੀ ਮੈਂ ਮਿਠਾਈ ਦਾ ਡੱਬਾ ਦੇਵਾਂ, ਉਹਨਾਂ ਦਾ ਧੰਨਵਾਦ ਕਰਾਂ ਵੀ ਤੁਸੀਂ ਇੰਨੀ ਛੇਤੀ ਮੇਰੇ ਭਤੀਜੇ ਨੂੰ ਪਹੁੰਚਾਇਆ। ਤਾਂ ਕੋਈ ਜਿਹੜਾ ਮੈਂ ਸੱਚ ਮੈਂ ਫੋਨ ਕੀਤਾ ਸੀ, ਮੈਂ ਪੱਟ ਸਾਰੇ ਕਿਤੇ ਫੋਨ ਘੁਮਾ ਲਏ ਵੀ ਕਿੱਥੇ ਕਿੱਥੇ ਅਸੀਂ ਫੋਨ ਕੀਤੇ ਆ, ਸਾਨੂੰ ਉਹ ਬੰਦਾ ਨਹੀਂ ਥਿਆਇਆ ਗੱਡੀ ਵਾਲਾ। ਅੱਜ ਵੀ ਨਹੀਂ ਪਤਾ ਸਾਨੂੰ ਵੀ ਉਹ ਗੱਡੀ ਵਾਲਾ ਕੌਣ ਸੀ ਜਿਹੜਾ ਉਹਨੂੰ ਉੱਥੇ ਲੈ ਕੇ ਗਿਆ ਸੀ। ਜਦੋਂ ਮੈਂ ਕੰਪਾਊਂਡਰ ਨੂੰ ਪੁੱਛਿਆ, ਮੈਂ ਕਿਹਾ ਵੀ ਤੂੰ ਨਾਲ ਬੈਠਾ ਸੀ ਉਹ ਵੈਨ ਵਾਲੇ ਦੇ, ਮੈਂ ਕਿਹਾ ਤੂੰ ਕੋਈ ਗੱਲਾਂ ਕਰੀਆਂ ਵੈਨ ਵਾਲੇ ਨਾਲ? ਕਹਿੰਦਾ ਨਾ। ਕਹਿੰਦਾ ਜੀ ਉਹ ਬੋਲਦਾ ਹੀ ਘੱਟ ਸੀ, ਕਹਿੰਦਾ ਮੇਰੇ ਨਾਲ ਤਾਂ ਬੋਲਿਆ ਨਹੀਂ। ਮੈਂ ਕਿਹਾ ਕੁਛ ਪੁੱਛਿਆ ਵੀ ਤੂੰ ਕਿੱਥੋਂ ਆਇਆ, ਮੰਡੀ 'ਚੋਂ ਜਾਂ ਕਿੱਥੋਂ ਆਇਆ? ਕਹਿੰਦਾ ਨਹੀਂ ਜੀ, ਮੇਰੇ ਤਾਂ ਕੋਈ ਗੱਲ ਨਹੀਂ ਹੋਈ। ਮੈਂ ਕਿਹਾ ਗੱਡੀ ਕਿਹੜੀ ਸੀ? ਅਤੇ ਕਹਿੰਦਾ ਮੇਰੇ ਤਾਂ ਕੋਈ ਧਿਆਨ 'ਚ ਨਹੀਂ ਕੰਪਾਊਂਡਰ ਕਹਿੰਦਾ। ਮੈਂ ਕਿਹਾ ਨੰਬਰ ਯਾਦ ਆ ਗੱਡੀ ਦਾ? ਕਹਿੰਦਾ ਨਾ ਜੀ, ਮੇਰੇ ਨੰਬਰ ਯਾਦ ਆ। ਅੱਜ ਵੀ ਪਰਮਾਤਮਾ ਦੀ ਸਹੁੰ ਸਾਨੂੰ ਨਹੀਂ ਪਤਾ ਉਹ ਗੱਡੀ ਵਾਲਾ ਕੌਣ ਸੀ। ਸਾਡੇ ਲਈ ਉਹ ਰੱਬ ਦਾ ਰੂਪ ਬਣ ਕੇ ਆਇਆ। ਉਹ ਬੱਚੇ ਨੇ ਗੱਡੀ ਮੰਗਵਾਈ ਸੀ ਅਤੇ ਰੱਬ ਦਾ ਰੂਪ ਬਣ ਕੇ ਆਇਆ ਅਤੇ ਮੇਰੇ ਭਤੀਜੇ ਨੂੰ ਟਾਈਮ 'ਤੇ ਪਹੁੰਚਾਇਆ। ਡਾਕਟਰ ਕਹਿੰਦਾ ਇਹਦੀ ਜਾਨ ਬਚ ਗਈ ਵੀ ਇਹਦੇ ਅੰਦਰ ਖੂਨ ਜੰਮਿਆ ਨਹੀਂ ਸੀਗਾ, ਵੀ ਇਹਦੀ ਐਡੀ ਲੰਮੀ ਉਮਰ ਸੀ, ਇਹਦੇ ਅੰਦਰ ਖੂਨ ਜੰਮਿਆ ਨਹੀਂ। ਉਹਨਾਂ ਨੇ ਆਪਰੇਸ਼ਨ ਕੀਤਾ, ਇੱਥੋਂ ਹੱਡੀ ਕੱਢੀ ਦੁਬਾਰਾ, ਵੀ ਉਹ ਜਿਹੜੀ ਹੱਡੀ ਜਿਹੀ ਕੱਢ ਕੇ ਪਤਾ ਨਹੀਂ ਕੀ ਕੁਛ ਕੀਤਾ, ਮੈਨੂੰ ਤਾਂ ਨਹੀਂ ਪਤਾ। ਇਹ ਵੀਰੇ 100% ਸੱਚੀ ਗੱਲ ਆ ਵੀ ਅਸੀਂ ਮਹਾਰਾਜ 'ਤੇ ਵਿਸ਼ਵਾਸ ਕਰਿਆ ਤਾਂ ਮਹਾਰਾਜ ਨੇ ਸਾਡੀ ਸੁਣੀ। ਅੱਜ ਵੀ ਮੈਂ ਉਸੇ 105 'ਚ ਆ ਵੀ ਉਹ ਗੱਡੀ ਵਾਲਾ ਕੌਣ ਸੀ, ਉਹ ਕੌਣ ਬੱਚਾ ਸੀ ਵੀ ਜਿਹਨੇ ਉਹ ਗੱਡੀ ਮੰਗਵਾਈ। ਇਹ ਹੁੰਦੇ ਆ ਜੀ ਕੌਤਕ ਪਰਮਾਤਮਾ ਦੇ, ਪਰ ਆਪਾਂ ਇਹਨਾਂ ਗੱਲਾਂ ਨੂੰ ਸਮਝਦੇ ਨਹੀਂ, ਆਪਣੀ ਮੈਂ 'ਚ ਹੀ ਤੁਰੇ ਫਿਰਦੇ ਹਾਂ। ਸੋ ਮੇਰੇ ਲਈ ਤਾਂ ਵਾਹਿਗੁਰੂ ਬਹੁਤ ਵੱਡੀ ਚੀਜ਼ ਹੈ, ਕਿਉਂਕਿ ਮੈਂ ਨੇੜੇ ਤੋਂ ਦੇਖਿਆ ਹੋਇਆ, ਹੈਲਪ ਕਰੀ ਆ ਉਹਨੇ ਮੇਰੀ, ਦੁੱਖ ਦੇ ਵਿੱਚ ਮੇਰੇ ਨਾਲ ਖੜ੍ਹਾ। ਫਿਰ ਮੈਂ ਵਾਹਿਗੁਰੂ ਨੂੰ ਮਾੜਾ ਕਿਵੇਂ ਕਹਿ ਦਾਂ? ਮੈਂ ਨਹੀਂ ਕਹਿੰਦੀ ਵੀ ਹਾਂ ਸੱਟ ਵੱਜ ਗਈ, ਸਾਡੇ ਪੈਸੇ ਲੱਗ ਗਏ, ਤਾਂ ਕਰਨੀਆਂ ਫਲ ਲਾ ਲਓ, ਕੁਛ ਲਾ ਲਓ, ਇਹ ਤਾਂ ਆਪਣੇ ਫਲ ਹੁੰਦੇ ਆ ਜੋ ਆਪਾਂ ਨੂੰ ਭੁਗਤਣੇ ਪੈਂਦੇ ਆ, ਪਰ ਮੈਂ ਵਾਹਿਗੁਰੂ ਨੂੰ ਦੋਸ਼ ਨਹੀਂ ਦਿੰਦੀ, ਉਹਨੇ ਸਾਰੇ ਪ੍ਰਬੰਧ ਕਰਤੇ। ਸੋ ਮੇਰੀ ਵੀਡੀਓ ਬਹੁਤ ਲੰਬੀ ਹੋ ਗਈ, ਸੌਰੀ ਚਾਹੁੰਦੀ ਹਾਂ। ਆਪ ਸਭ ਨੂੰ ਮੇਰੇ ਬੰਨੀਓ, ਮਨਜੀਤ ਕੌਰ ਬੰਨੀਓ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।